ਸਾਡਾ ਗੁਨਾਹ ਕੀ? ਸਾਨੂੰ ਇਹ ਗੱਲ ਕਲੀਅਰ ਕੀਤਾ ਜਾਵੇ ਵੀ ਅਸੀਂ ਜੇ ਇੱਥੇ ਜ਼ਿਮੀਂਦਾਰ ਹਾਂ ਜਾਂ ਸਾਡੀ ਜ਼ਮੀਨ, ਸਾਡਾ ਗੁਨਾਹ ਕੀ ਆ? ਸਾਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਵੇ।
ਹੂੰ। Mining ਹੁੰਦੀ ਹੈ ਇੱਥੇ ਇਲਾਕੇ 'ਚ?
ਹਾਂਜੀ, ਹੁਣ Mining ਨਾ ਝੁੱਗੀਆਂ ਪੀਰ ਬਖਸ਼ ਪਿੰਡ ਆ, ਉੱਥੇ Mining ਹੋਈ ਆ, ਜ਼ਿਆਦਾ ਨੁਕਸਾਨ ਸਾਨੂੰ ਉਹਨੇ ਕੀਤਾ। ਉਹ Mining ਉਹ ਘੱਟੋ ਘੱਟ ਵੀ ਉੱਥੋਂ 7 ਤੋਂ 8 ਕਿੱਲੇ ਨਾਲ ਪੱਕੀ ਜ਼ਮੀਨ ਪੁੱਟ ਕੇ Mining ਕੀਤੀ।
ਹਾਂ, Mining ਦਾ ਇੱਥੇ ਵੀ ਨੁਕਸਾਨ।
ਹਰੀਕਿਆਂ ਤੋਂ ਲੈ ਕੇ ਸੈਣੀ ਵਾਲੇ ਤੱਕ ਤਕਰੀਬਨ 10 ਕਿੱਲੇ ਚੁੜਾਨ ਰੱਖ ਕੇ ਉੱਥੋਂ ਤੱਕ 15-15 ਫੁੱਟ ਦੀ ਇਹਦੇ ਤੇ ਜਿੱਦਾਂ ਕੰਧ ਕੀਤੀ ਜਾਂਦੀ ਸੀਮੈਂਟ ਦੀ, ਉੱਦਾਂ ਕੀਤੀ ਜਾਵੇ।
ਹਾਂ। ਅੱਛਾ।
ਜਿਹੜੀ ਵਿਚਲੀ ਜ਼ਮੀਨ ਆ ਉਹ ਸਰਕਾਰ ਖਰੀਦੇ, ਉਹਦੇ ਚੋਂ Mining ਕਰੇ, ਡੂੰਘਾ ਕਰੇ, 7 ਲੱਖ ਕਿਊਸਕ ਪਾਣੀ ਉਹਦੇ ਵਿੱਚ ਸਮਾ ਸਕਦਾ।
ਹੂੰ। ਹੂੰ, ਡੂੰਘਾ ਕਰੇ ਉਹਨੂੰ। ਹਾਂ।
ਆਪਣੇ ਬਾਥਰੂਮ ਦਾ ਪਾਣੀ, ਲੈਟਰਿਨ ਦਾ ਪਾਣੀ ਕਿਸੇ ਦੇ ਘਰ ਜਾਵੇ ਆਪਾਂ ਨਹੀਂ ਜਾਣ ਦਿੰਦੇ।
ਨਹੀਂ
ਇਹ ਜਿਹੜਾ ਪਾਣੀ, ਇਹ ਸਰਕਾਰ ਦਾ ਪਾਣੀ ਧੱਕੇ ਨਾਲ ਸਾਡੀਆਂ ਜ਼ਮੀਨਾਂ 'ਚ ਵਗਣ ਡਿਆ। ਸਾਡੀਆਂ ਦਾਦੇ ਪੁਰਖੀ ਜ਼ਮੀਨਾਂ ਨੇ, ਇਹਦੇ ਵਿੱਚ ਇੱਕ ਮਰਲਾ ਵੀ ਕੋਈ ਸਰਕਾਰੀ ਜ਼ਮੀਨ ਜਾਂ ਕੋਈ ਨਹਿਰੀ ਵਿਭਾਗ ਦੀ ਜਾਂ ਕਿਸੇ ਦੀ ਵੀ ਕੋਈ ਜ਼ਮੀਨ ਨਹੀਂ ਇਹਦੇ ਵਿੱਚ ਹੈਗੀ।
ਹਾਂ।
15-15 ਫੁੱਟ ਦਰਿਆ ਡੂੰਘਾ ਪੈ ਗਿਆ।
ਕਮਾਦ ਲਾਇਆ ਸੀ ਤੁਸੀਂ?
ਹਾਂ, 3 ਕਿੱਲੇ ਕਮਾਦ ਸੀ ਮੇਰਾ ਤੇ ਟਰਾਂਸਫਾਰਮ ਵੀ ਸਾਰੇ, ਬੋਰ ਵੀ ਵਿੱਚ ਵਹਿ ਗਏ ਆ, ਕੁਛ ਨਹੀਂ ਬਚਿਆ ਜੀ।
ਹਾਂ।
ਕਣਕ ਦਾ ਉਹ 2-3 ਸਾਲ ਦਾ ਰੇਤਾ ਹੀ ਨਹੀਂ ਨਿਕਲਣੀ, ਇੰਨਾ ਕੁ ਜ਼ਿਆਦਾ ਨੁਕਸਾਨ ਹੋ ਚੁੱਕਾ।
ਹੂੰ।
ਤੇ ਜਿਹੜੇ ਸਾਡੇ ਰਿਸ਼ਤੇਦਾਰ ਦੂਰ ਦੇ ਨੇ, ਜਿਨ੍ਹਾਂ ਨੂੰ ਨਹੀਂ ਕਿਸੇ ਗੱਲ ਦਾ ਪਤਾ, ਉਹ ਬੰਨ ਦੇ ਖਲੋ ਕੇ ਆ ਜਾਂਦੇ ਆ, ਉਹ ਇਹ ਦਰਿਆਈ ਲੋਕ ਨੇ, ਇਹ ਦਰਿਆ ਦੀਆਂ ਜ਼ਮੀਨਾਂ ਵਾਹੁੰਦੇ ਆ। ਸਹੀ ਸਿਰਫ ਨਾ ਇੰਨੇ ਇਸ ਵਾਰ ਬਰਬਾਦ 23 ਨੇ ਤੇ 25 ਨੇ ਸਾਨੂੰ ਕਰ ਘੱਤਿਆ ਵੀ ਤਕਰੀਬਨ ਜੇ ਸਾਡੇ ਬੱਚੇ ਪੜ੍ਹਨ ਵਾਲੇ ਨੇ, ਉਹ ਅੱਜ ਤੋਂ ਅਸੀਂ ਤਕਰੀਬਨ ਦੇ ਤਕਰੀਬਨ 10 ਸਾਲ ਪਿੱਛੇ ਚਲੇ ਗਏ।
ਤੇ ਹਲ ਸੁਹਾਗਾ ਲੱਭੇ ਤੁਹਾਨੂੰ ਕਿ ਨਹੀਂ?
ਨਾ ਨਾ ਜੀ, ਉਹ 20-20 ਫੁੱਟ 25-25 ਫੁੱਟ ਪਾੜ ਉੱਥੇ ਪੈ ਗਿਆ।
ਲੱਭੇ ਨਹੀਂ।
ਜ਼ਮੀਨ ਤਾਂ ਉਹ ਘੱਟੋ ਘੱਟ 2-3 ਸਾਲ ਤੇ ਸਾਡੇ ਤੋਂ ਉੱਧਰ ਬਣਨੀ ਤਾਂ ਕੀ, ਲੱਭਣੀ ਨਹੀਂ ਸਾਨੂੰ ਕਈ ਸਾਲ।
ਅੱਜ ਸਾਡੇ ਬੱਚੇ ਜਿਹੜੇ ਉਹ ਕੌਨਵੈਂਟਾਂ ਸਕੂਲਾਂ 'ਚ ਪੜ੍ਹਨ ਬੈਠੇ ਆ, ਕੀ ਉਹ ਸਾਨੂੰ ਫੀਸ ਮਾਫ ਕਰ ਦੇਣਗੇ?
ਹਾਂ।
ਜ਼ਬਰਦਸਤ ਸਾਡੇ ਸਰਕਾਰ ਨੇ ਪਾਣੀ ਥੋਪਿਆ ਗਿਆ ਸਾਡੇ ਤੇ।
ਇਹ ਕਣਕਾਂ ਬੀਜਣੀਆਂ ਔਖੀਆਂ ਹੋ ਜਾਣੀਆਂ ਸਾਡੇ। ਹੁਣ ਆਹ ਪ੍ਰਤਾਪ ਸਿੰਘ ਖੜੋਤਾ, ਇਹਨਾਂ ਦੀ ਪੈਲੀ ਦੇ ਉੱਤੋਂ ਮੂੰਹਾਂ ਪੈਂਦਾ ਇੱਕ।
ਅੱਛਾ।
ਉਹ ਜੇ ਬੰਦ ਨਾ ਹੋਇਆ ਤੇ ਕਣਕ ਨਹੀਂ ਇਹਨਾਂ ਤੋਂ ਬੀਜੀ ਜਾਣੀ।
1600 ਕਰੋੜ ਸੈਂਟਰ ਨੇ ਕਰਤਾ, 20,000 ਪ੍ਰਤੀ ਏਕੜ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਤਾ।
ਸਰ, ਜਿੰਨਾ ਚਿਰ ਤੱਕ ਆ ਨਹੀਂ ਜਾਂਦਾ, ਓਨਾ ਚਿਰ ਤੱਕ ਤਾਂ ਕਹਿਣ ਦੀਆਂ ਗੱਲਾਂ ਨੇ।
ਹਾਂ।
8 ਮਹੀਨੇ ਸਾਡੇ ਨਿਕਲਣੇ ਨੇ, ਕਿੱਦਾਂ ਅਸੀਂ ਬੱਚਿਆਂ ਦੀਆਂ ਫੀਸਾਂ ਦੇਣੀਆਂ, ਕਿੱਦਾਂ ਕੋਈ ਬਿਮਾਰੀ, ਕੋਈ ਵਿਆਹ ਸ਼ਾਦੀ ਕਿੱਦਾਂ ਭੁਗਤਾਂਗੇ?
ਤੁਹਾਡਾ ਕਿੰਨਾ ਵਾਹਣ ਹੈ ਜੀ ਇੱਥੇ ਬਾਈ?
ਮੇਰਾ 20 ਕਿੱਲੇ ਜੀ, ਇਹ 10 ਕਿੱਲੇ ਉਤਾਰਤੇ ਆ ਤੇ 10 ਕਿੱਲੇ ਇੱਥੇ ਆ ਜੀ।
20। ਅੱਛਾ, ਥੋੜਾ ਉਧਰ ਵੀ ਹੈ ਤਾਰ।
ਹਾਂਜੀ, ਉੱਥੇ ਤੇ 6-6 ਫੁੱਟ ਰੇਤਾ ਚੜ੍ਹ ਗਈ ਆ ਜੀ।
6-6 ਫੁੱਟ।
ਹਾਂਜੀ, ਉੱਥੇ ਚਾਚੇ ਹੁਣੀ ਕੱਲ੍ਹ ਗਏ ਸੀ, ਉਹ ਦੱਸਦੇ ਕਿ 6-6 ਫੁੱਟ ਰੇਤਾ ਉੱਥੇ ਤਾਂ ਚੜ੍ਹ।
ਹਾਂ।
ਬੈਂਕਾਂ ਵਾਲੇ ਤਾਂ ਲਿਮਟ ਵੀ ਨਹੀਂ ਬੰਨ੍ਹਦੇ, ਇੱਧਰ ਬੰਨੋ ਇੱਧਰ ਪੈਲੀ ਦੇ ਤੇ ਉਹ ਨਹੀਂ ਪੈਸੇ ਦਿੰਦੇ।
ਹਾਂ।
ਆੜ੍ਹਤੀਆ ਤੁਹਾਨੂੰ ਪਤਾ ਫਸਲ ਮਰ ਗਈ ਆ, ਕਿੰਨੇ ਦੇਣੇ, ਤੇ ਲਿਮਟ ਵੀ ਨਹੀਂ ਕੋਈ ਬੰਨ੍ਹਦਾ। ਪਹਿਲਾਂ ਪੁੱਛਦੇ ਤੁਹਾਡੀ ਪੈਲੀ ਇੱਧਰ ਆ,
ਸਰ, ਮੈਨੇਜਰ ਆਪ ਆਣ ਕੇ ਪਹਿਲੋਂ ਪੈਲੀ ਵੇਖ ਕੇ ਜਾਂਦਾ, ਜਦੋਂ ਦਰਿਆ ਦਾ ਨਾਂ ਲੈਂਦਾ ਉਹ ਭੱਜ ਹੀ ਜਾਂਦਾ ਵਾਪਸ। ਲਿਮਟ ਤੁਹਾਨੂੰ ਕਿੰਨੇ ਬੰਨ ਕੇ ਦੇਣੀ ਹੁਣ?
ਪਹਿਲਾਂ ਪੁੱਛਦੇ ਕਿ ਪੈਲੀ ਕਿੱਧਰ ਆ, ਬੰਨੋ ਇੱਧਰ ਆ ਗਏ ਉੱਧਰ ਆ, ਫਿਰ ਗੱਲ ਕਰਦੇ ਆ।
ਹੂੰ।
ਸਾਡੇ ਬੰਨ ਤੇ ਮਿੱਟੀ ਦੀ ਲੋੜ ਸੀ, ਉਹਨਾਂ ਮਿੱਟੀ ਪਹੁੰਚਾ ਕੇ ਸਾਨੂੰ ਬਚਾ ਕੇ ਰੱਖਿਆ, ਮਿਹਰਬਾਨੀ ਉਹਨਾਂ ਵੀਰਾਂ ਦੀ।
ਠੀਕ।
ਪਰ ਉਹਨਾਂ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਵੀ ਹੁਣ ਤੁਸੀਂ ਇਹ ਸੌਦੇ ਵਾਲਾ ਕੰਮ ਨਾ ਕਰੋ, ਚਾਰ ਦਾ ਵੀ ਅਸੀਂ ਤੂੜੀ ਪਾ ਕੇ ਸਾਰ ਲਾਂਗੇ, ਪਰ ਜੇ ਕਿਤੇ ਸਾਡੀਆਂ ਜ਼ਮੀਨਾਂ ਕੋਈ 2-4 ਕਿੱਲੇ ਅਸੀਂ ਕਣਕ ਬੀਜ ਲਈ ਨਾ, ਅਸੀਂ ਮਾੜਾ ਮੋਟ ਸਾਹ ਲੈਣ ਜੋਗੇ ਹੋ ਜਾਂਗੇ।
ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal. ਅੱਜ ਅਸੀਂ ਜਿਹੜੀ ਜਗ੍ਹਾ ਤੇ ਖੜੇ ਆ, ਅਸੀਂ ਪਹਿਲਾਂ 27 ਅਗਸਤ ਨੂੰ ਇਸੇ ਹੀ ਜਗ੍ਹਾ ਦੇ ਉੱਤੇ ਆਏ ਸੀ। ਇਹ ਪਿੰਡ ਰਾਧਲਕੇ ਆ, ਰਸੂਲਪੁਰ, ਰਾਮ ਸਿੰਘ ਵਾਲਾ, ਮੁੱਠਿਆਂ ਵਾਲੀ, ਇਹ ਪੱਟੀ ਹਲਕੇ ਦੇ ਪਿੰਡ ਆ, ਜ਼ਿਲ੍ਹਾ ਤਰਨਤਾਰਨ ਆ। ਅੱਜ ਅਸੀਂ 11 ਸਤੰਬਰ 2025 ਨੂੰ ਇਹ ਰਿਕਾਰਡ ਕਰ ਰਹੇ ਆ। ਆ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ। ਪਾਣੀ ਅੱਗੇ ਨਾਲੋਂ ਬਹੁਤ ਘਟ ਚੁੱਕਿਆ ਹੈਗਾ, ਪਰ ਜੇ ਦੂਰ ਤੱਕ ਅਸੀਂ ਤੁਹਾਨੂੰ ਹਾਲਾਤ ਦਿਖਾਵਾਂਗੇ, ਖਾਸ ਕਰਕੇ ਜੇ ਉਹ ਤੁਹਾਨੂੰ ਖੰਭੇ ਦਿਸਦੇ ਹੋਣ ਜਾਂ ਕੁਝ ਤੁਹਾਨੂੰ ਸ਼ਾਰਟ ਵੀ ਦਿਖਾ ਦਾਂਗੇ, ਉਹ ਖੰਭਿਆਂ ਦੇ ਨੇੜੇ ਤੇੜੇ ਬਹੁਤ ਸਾਰੀ ਰੇਤ ਆ ਤੇ ਉਦੋਂ ਅੱਗੇ ਵੀ ਰੇਤ ਆ, ਤੇ ਇਹ ਸਮਝ ਨਹੀਂ ਆ ਰਹੀ ਵੀ ਦਰਿਆ ਕਿਹੜਾ ਸੀ, ਕਿਹੜੀ ਜ਼ਮੀਨ ਦਰਿਆ ਚਲੀ ਗਈ, ਕਿਵੇਂ ਇਹ ਸਾਰਾ ਕੁਝ ਸਰਕਾਰ ਕਰੂਗੀ। ਇਹ ਇੱਥੇ ਖੁੰਡ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ। ਇਹ ਪਿੰਡਾਂ ਵਾਲੇ ਬੰਨ੍ਹ ਦੇ ਉੱਤੇ ਬੈਠੇ ਆ। ਹਰ ਇੱਕ ਬੰਦੇ ਦੀ ਅੱਖ ਨਾਵਾ, ਹਰ ਇੱਕ ਬੰਦਾ ਦਿਲੋਂ ਰੋ ਰਿਹਾ ਹੈਗਾ, ਕਿਉਂਕਿ 2023 ਚ ਵੀ ਇਹਨਾਂ ਨੇ ਇਹ ਮਾਰ ਦੇਖੀ, ਹੁਣ 2025 ਚ ਵੀ ਆ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਹੇ ਜਿਹੇ ਹਾਲਾਤ ਹੋਏ ਆ। ਹਰ ਇੱਕ ਤਸਵੀਰ ਤੁਹਾਨੂੰ ਭਾਵੁਕ ਕਰ ਦੇਣ ਵਾਲੀ ਆ। ਕੁਛ ਕੁ ਕਿਸਾਨ ਨੇ ਸਾਡੇ ਨਾਲ ਮੌਜੂਦ, ਜਿਹੜੇ ਅਸੀਂ ਪਿੰਡ ਦੇ ਵਿੱਚ ਖੜੇ ਆ। ਇਹ ਪਿੰਡ ਰਾਧਲਕੇ, ਇਹ ਰਾਧਲਕੇ ਪਿੰਡ ਦੀ 450 ਕਿੱਲਾ ਜ਼ਮੀਨ ਆ ਤੇ 450 ਕਿੱਲੇ ਦਾ ਕਿੱਲਾ ਖਰਾਬ ਹੋ ਚੁੱਕਿਆ। ਕੁਛ ਬਹੁਤ ਥੋੜੀ ਜ਼ਮੀਨ ਆ ਜਿਹੜੀ ਠੀਕ ਬਚੀ ਹੋਊ ਜਾਂ ਜਿਹਦੇ ਤੇ ਅਸੀਂ ਮੁੜ ਕਣਕ ਉਗਾ ਸਕਦੇ ਹਾਂ। ਕਣਕ ਦੀ ਵੀ ਜੇ ਆਪਾਂ ਗੱਲ ਕਰਦੇ ਹਾਂ, ਉਹ ਵੀ ਇਹਨਾਂ ਲਈ ਇੱਕ ਵੱਡੀ ਸਮੱਸਿਆ ਬਣ ਗਈ, ਕਿਉਂਕਿ ਫਿਰ 2026 ਵੀ ਆਉਣਾਗਾ, ਉਦੋਂ ਵੀ ਬਰਸਾਤਾਂ ਆਉਣੀਆਂ, 27 ਵੀ ਆਉਣਾਗਾ। ਉਹ ਸਾਰੀਆਂ ਚੀਜ਼ਾਂ ਇੱਥੇ ਲੋਕਾਂ ਦੇ ਮਨਾਂ ਦੇ ਵਿੱਚ ਚੱਲ ਰਹੀਆਂ ਵੀ ਸਾਡਾ ਕੀ ਬਣੂਗਾ ਤੇ ਸਾਡੇ ਬੱਚਿਆਂ ਦੇ ਭਵਿੱਖ ਦਾ ਕੀ ਬਣੂਗਾ। ਤੁਹਾਡਾ ਪਿੰਡ ਵੀ ਰਾਧਲਕੇ ਹੈ ਜੀ?
ਰਾਦਲਕੇ ਜੀ।
ਤੁਹਾਡਾ ਕਿੰਨਾ ਬਾਹਣਾ ਬਾਈ?
ਮੇਰਾ 10 ਕਿੱਲੇ ਝੋਨਾ ਜੀ ਤੇ 2 ਟਰਾਂਸਫਾਰਮ ਮੇਰੇ, ਹੱਲ ਸੁਹਾਗਾ ਕਰਾਇਆ ਤੇ ਜਿਹੜੀ ਜ਼ਮੀਨ ਸੀ ਉਪਜਾਊ ਉਹਦੇ ਵਿੱਚ ਰੇਤਾ ਪੈ ਚੁੱਕੀ ਹੈ। ਉਹ ਹਾਂਜੀ, ਉਹ ਤੁਹਾਨੂੰ ਵਿਖਾਇਆ ਤੇ ਘੱਟ ਤੋਂ ਘੱਟ 15-15 ਫੁੱਟ ਦਰਿਆ ਡੂੰਘਾ ਪੈ ਗਿਆ।
ਤੁਸੀਂ ਮੈਨੂੰ ਦਿਖਾ ਰਹੇ ਸੀ। ਹਾਂ,
ਅਸੀਂ ਸਰਕਾਰ ਤੋਂ ਚਾਹੁੰਦੇ ਘੱਟੋ ਘੱਟ ਵੀ ਸਾਨੂੰ 50,000 ਮੁਆਵਜ਼ਾ ਦਿੱਤਾ ਜਾਵੇ ਤੇ ਆਹ ਜਿਹੜੇ ਬੰਨ੍ਹ 'ਤੇ ਖੜ੍ਹੇ ਆ ਤੁਸੀਂ ਬੰਨ੍ਹ ਪੱਕੇ ਕੀਤੇ ਜਾਣ ਤੇ ਸਾਡੀ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹ ਵੀ ਚਾਹੂੰਗਾ ਵੀ ਤੁਸੀਂ ਸਾਨੂੰ ਵੀਡੀਓ ਵੀ ਦਿਓ ਜ਼ਰੂਰ।
ਠੀਕ।
ਬਾਈ ਨੇ ਸਾਨੂੰ ਆਪਣੀ ਵੀਡੀਓ ਦਿਖਾਈ ਆ ਜਦੋਂ ਇਹਨਾਂ ਨੇ ਕੰਪਿਊਟਰ ਕਰਾ ਲਾਇਆ ਸੀ। ਉਹ ਕਿੱਧਰਲੇ ਪਾਸੇ ਤੁਹਾਡੀ ਬਾਈ ਜ਼ਮੀਨ ਕਿੱਧਰ ਦੱਸਦੇ ਸੀ?
ਇਹ ਜ਼ਮੀਨ ਸਾਹਮਣੇ ਇੱਥੋਂ ਜੀ।
ਉਹ ਖੰਭਿਆਂ ਤੋਂ ਪਾਰ ਕਮਾਦ ਲਾਇਆ ਸੀ ਤੁਸੀਂ?
ਹਾਂਜੀ, ਸਾਹਮਣੇ। ਹਾਂਜੀ, 3 ਕਿੱਲੇ ਕਮਾਦ ਸੀ ਮੇਰਾ ਤੇ ਟਰਾਂਸਫਾਰਮ ਵੀ ਸਾਰੇ ਬੋਰ ਵੀ ਵਿੱਚ ਵਹਿ ਗਏ ਆ, ਕੁਛ ਨਹੀਂ ਬਚਿਆ ਜੀ।
ਹਾਂ।
ਕਣਕ ਦਾ ਉਹ 2-3 ਸਾਲ ਦਾ ਰੇਤਾ ਹੀ ਨਹੀਂ ਨਿਕਲਣੀ, ਇੰਨਾ ਕੁ ਜ਼ਿਆਦਾ ਨੁਕਸਾਨ ਹੋ ਚੁੱਕਾ।
ਹੂੰ
ਤੇ ਅਸੀਂ ਕੀ ਕਰਾਂਗੇ? ਸਾਨੂੰ ਸਰਕਾਰ ਨੂੰ ਅਸੀਂ ਚਾਹੁੰਦੇ ਹਾਂ ਸਾਨੂੰ ਕੋਈ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਜੋ ਵੀ ਸਾਡਾ ਬਣਦਾ ਵਾ।
ਹੂੰ ਤੁਸੀਂ ਵਿੱਚ ਉੱਥੇ ਜਾ ਕੇ ਆਏ ਹੋ?
ਹਾਂ, ਵਿੱਚ ਜਾ ਕੇ ਆਏ ਜੀ, ਸਾਰਾ ਕੁਛ ਹੱਲ ਵੀ ਸੁਹਾਗਾ ਕਰਾਇਆ। ਮੈਂ ਦੁਬਾਰਾ ਤੋਂ ਕਹਿ ਰਿਹਾ ਵੀ ਸਾਰਾ ਕੁਝ ਰੁੜ ਗਿਆ ਵਿੱਚ, ਕੋਈ ਖੰਭਾ ਨਹੀਂ ਬਚਿਆ, ਕੋਈ ਟਰਾਂਸਫਾਰਮਰ ਨਹੀਂ ਬਚਿਆ। 4 ਤੋਂ 5 ਬੋਰ, ਕੁਛ ਮੇਰੇ ਕੋਲ ਜ਼ਮੀਨ ਹਿੱਸੇ 'ਤੇ ਵੀ ਹੈਗੀ ਸੀ, 15 ਤੋਂ 20 ਕਿੱਲੇ ਜ਼ਮੀਨ ਹਿੱਸੇ 'ਤੇ ਸੀ ਮੇਰੇ ਕੋਲੇ, 2 ਕੋਠੜੀਆਂ ਪਈਆਂ ਉਹਦੇ ਵਿੱਚ, ਬਾਕੀ ਸਮਾਨ ਜਿਹੜਾ ਉਹਦੇ ਕੇਬਲ ਸਟਾਰਟਰ
ਹਾਂ ਹਾਂ
ਖਾਦ ਦਵਾਈ ਵੀ।
ਸਾਰਾ ਕੁਝ ਹੀ ਖਤਮ ਹੋ ਗਿਆ। 10-20 ਬੋਰੀਆਂ ਖਾਦ ਵੀ ਪਈ ਸੀ। ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੂੰ
ਇਹ ਮੇਰੇ ਤੋਂ ਸਾਰੇ ਹੀ ਤਕੜੇ ਆ ਜੀ, ਮੈਂ ਸਭ ਤੋਂ ਮਾੜਾ। ਇਹ ਕਿਸੇ ਦਾ 50 ਕਿੱਲੇ ਝੋਨਾ, ਕਿਸੇ ਦਾ 40 ਆ, ਕਿਸੇ ਦਾ 20, ਸਾਰੇ ਮੇਰੇ ਤੋਂ।
ਹੂੰ
ਕਿਸੇ ਨੇ ਠੇਕੇ ਤੇ, ਆਹ ਜਿਹੜਾ ਵੀਰ ਮੇਰੇ ਲਾਗੇ ਖੜਾ ਪ੍ਰਤਾਪ ਸਿੰਘ, ਇਹਦਾ ਘੱਟੋ ਘੱਟ 40 ਕਿੱਲੇ ਝੋਨਾ ਹੈ ਇਕੱਲੇ ਦਾ ਹੀ, ਠੇਕੇ ਤੇ ਵੀ ਜ਼ਮੀਨ ਲੈ ਰੱਖੀ ਨੇ।
ਹੂੰ ਹਾਂ ਹਾਂ ਹਾਂ। ਤੇ ਹਲ ਸੁਹਾਗਾ ਲੱਭੇ ਤੁਹਾਨੂੰ ਕਿ ਨਹੀਂ ਲੱਭੇ?
ਨਾ ਨਾ ਜੀ, ਉਹ 20-20 ਫੁੱਟ 25-25 ਫੁੱਟ ਪਾੜ ਉੱਥੇ ਪੈ ਗਿਆ।
ਨਹੀਂ।
ਜ਼ਮੀਨ ਤਾਂ ਉਹ ਘੱਟੋ ਘੱਟ 2-3 ਸਾਲ ਤੇ ਸਾਡੇ ਤੋਂ ਉੱਧਰ ਬਣਨੀ ਦਾ ਕੀ, ਲੱਭਣੀ ਨਹੀਂ ਸਾਨੂੰ ਕਈ ਸਾਲ।
23 ਦੇ ਵਿੱਚ ਵੀ ਹੋਇਆ ਸੀ, ਪਰ ਉਦੋਂ ਤੁਸੀਂ ਠੀਕ ਕਰ ਲਏ ਸੀ ਬਣ?
23 ਦੇ ਵਿੱਚ ਵੀ ਇੱਦਾਂ ਹੋਇਆ ਜੀ। ਉਦੋਂ ਥੋੜ੍ਹਾ ਬਹੁਤ 40 ਕਿੱਲੇ ਵਾਹਣ ਸੀ ਮੇਰੇ ਕੋਲ ਹਿੱਸੇ ਠੇਕੇ ਵਾਲਾ ਪਾ ਕੇ, ਉਹ ਵੀ ਮੈਂ 3-4 ਕਿੱਲੇ ਜਾਂ 5 ਬਚਿਆ।
ਠੀਕ ਹੈ।
ਐਰਕੀ ਤੋਂ ਉਹ ਵੀ ਨਹੀਂ ਬਚਣਾ, ਐਰਕੀ 30 ਕਿੱਲੇ ਫਿਰ ਵਾਹਣ ਸੀ ਮੇਰੇ ਕੋਲ, ਉਹਦੇ ਵਿੱਚੋਂ ਇੱਕ ਵੀ ਮਰਲਾ ਨਹੀਂ ਬਚਣਾ ਜੀ।
ਹਾਂ, ਆ ਜਿਹੜੀ ਤੁਸੀਂ ਮੈਨੂੰ ਵੀਡੀਓ ਦਿਖਾ ਰਹੇ ਸੀ ਕੰਪਿਊਟਰ ਕਰਾ ਦੀ, ਇਹ ਹੁਣ ਦੀ ਸੀ ਲੇਟੈਸਟ?
ਹੁਣ ਦੀ ਜੀ ਹੁਣ। ਹਾਂਜੀ ਹਾਂਜੀ।
ਹਾਂ।
ਆ ਇੱਕ ਮਹੀਨਾ ਪਹਿਲਾਂ ਦੀ ਪਾਣੀ ਆਉਣ ਤੋਂ ਉਦੋਂ ਕਿਰਾਇਆ ਲਾ ਕੇ ਕੁਛ ਚੀਜ਼ਾਂ ਨੂੰ ਸਹੀ ਕਰਨ ਡਏ ਸੀ ਜ਼ਮੀਨ ਨੂੰ।
ਹੂੰ ਜੀ।
ਤੇ
ਤੁਹਾਡੇ ਕੋਲੇ ਬਾਈ ਕਿੰਨੀ ਜ਼ਮੀਨ ਸੀ?
ਆਪਣੇ ਕੋਲੇ ਜੀ 15-16 ਕਿੱਲੇ ਆ।
ਕਿਹੜੇ ਪਾਸੇ? ਇੱਧਰ?
ਤੇ ਆਹ ਸਾਹਮਣੇ ਕੋਹੜੀ ਦੀ ਦੋ ਟਰਾਂਸਫਾਰਮ ਲੱਗੇ ਆ।
ਅੱਛਾ, ਉਹ ਵਾਲੇ।
ਹਾਂਜੀ, ਉਹ ਵਾਲੇ।
ਹਾਂ, ਠੀਕ ਹੈ
ਤੇ 2023 ਦੇ ਵਿੱਚ ਵੀ ਖਰਾਬ ਹੋ ਗਈ ਸੀ ਤੇ ਕੁਛ ਤਾਂ ਪੈਲੀ ਸਾਡੇ ਤੋਂ ਬਣੀ ਨਹੀਂ ਸੀ, ਕੁਛ ਬਣਾ ਲਈ ਸੀ ਤੇ ਹੁਣ ਫੇਰ ਉਹ ਹਾਲ ਹੀ ਹੋ ਗਿਆ।
ਜੀ, ਠੀਕ ਹੈ।
ਹੁਣ ਕਰਜ਼ਾ ਚੁੱਕ ਕੇ ਉਦੋਂ ਬਣਾਈ ਸੀ ਤੇ ਘੜੀ ਮੁੜੀ ਨਹੀਂ ਹੁਣ ਬਣਨੀ, ਔਖਾ ਹੋ ਗਿਆ ਕੰਮ, ਬਾਦਾ ਔਖਾ ਹੋ ਗਿਆ ਕੰਮ।
ਹੂੰ ਹਾਂ ਜੀ।
ਹਾਂਜੀ, ਤੇ ਸਾਨੂੰ ਆਹ ਜਿਹੜਾ ਸੌਦਾ ਇਹ ਨਾ ਦਿੱਤਾ ਜਾਵੇ, ਚਲੋ ਖੰਡ ਚਾਹ ਇਹਦੀ ਨਹੀਂ ਸਾਨੂੰ ਲੋੜ, ਡੀਜ਼ਲ ਦਿੱਤਾ ਜਾਵੇ ਤੇ ਖਾਦ ਦਿੱਤੀ ਜਾਵੇ, ਬੀਜ ਦਿੱਤਾ ਜਾਵੇ, ਟਰੈਕਟਰ ਭੈਣ ਭਰਾ ਲਿਆਉਣ ਤੇ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਪੱਧਰ ਕੀਤੀਆਂ ਜਾਣ।
ਹੂੰ ਹੂੰ ਹਾਂ ਬਿਲਕੁਲ ਜੀ, ਨੂੰ ਲੋੜ ਹੈ।
ਹਾਂ, ਤੇ ਆਹ ਜਿਹੜਾ ਤੁਸੀਂ ਬੰਨ੍ਹ ਆ ਨਾ, ਇਹ 2023 ਦੇ ਵਿੱਚ ਖਰਾਬ ਹੋ ਗਿਆ ਸੀ, ਇਹਨੂੰ ਇਹਦੇ ਹਲੇ ਕਿਸੇ ਵੀ ਨਹੀਂ ਨਿਗਾਹ ਕੀਤੀ।
ਹੂੰ ਆਹ ਵਾਲਾ ਇਹ ਦਿਖਾ ਦੇ ਬਈ ਇੱਕ ਵਾਰੀ।
ਹਾਂਜੀ, ਹਾਂ
ਅੱਛਾ, ਇਹ ਪ੍ਰੋਪਰ ਇੱਕ ਬੰਨ ਸੀ।
ਹਾਂਜੀ, ਇਹ ਬੰਨ੍ਹ ਜੀ ਇਹਨੇ ਸਾਡਾ ਪਿੰਡ ਬਚਾਇਆ, ਇਹਨੇ ਜ਼ਮੀਨਾਂ ਬਚਾਈਆਂ। ਇਹਦੇ ਗਾੜੀ ਮਰੜਾ ਲੱਗਾ ਇੱਕ ਪੱਥਰਾਂ ਦਾ, ਉਹ ਮਰੜਾ ਰਹਿ ਗਿਆ ਵਾ ਤੇ ਪਿੱਛੋਂ ਜਿਹੜਾ ਇਹ ਬੰਨ੍ਹ ਟੁੱਟ ਗਿਆ 2023 ਦੇ ਵਿੱਚ ਇਹ ਟੁੱਟਾ, ਇਹਦੇ ਕਿਸੇ ਨੇ ਇਹਦੇ ਉੱਤੇ ਮਿੱਟੀ ਪਾਈ ਨਾ ਕਿ ਸਰਕਾਰ ਨੇ ਵੇਖਿਆ, ਨਾ ਕੋਈ ਕਿਸੇ ਨੇ ਆਣ ਕੇ ਇਹਨੂੰ ਵੇਖਿਆ, ਉਸ ਤਰ੍ਹਾਂ ਹੀ ਆ ਉਵੇਂ ਹੀ ਇਹ ਹੁਣ ਫੇਰ ਚੱਲ ਗਿਆ।
ਠੀਕ ਹੈ। ਹਾਂ ਹਾਂ ਹੂੰ
ਤੇ ਹੁਣ ਫੇਰ ਰੇਤਾ ਪੈ ਗਈ ਆ, ਕੱਢਣੀ ਔਖੀ ਆ ਘੜੀ ਮੁੜੀ, ਤੁਹਾਨੂੰ ਪਤਾ ਪਰਿਵਾਰ ਵਾਲੇ ਆ ਬੱਚੇ।
ਇਹ ਵੀ ਇੱਕ ਬਾਈ ਮੈਨੂੰ ਇਹ ਵੀ ਦੱਸੋ ਤੁਸੀਂ ਸਾਰੇ, ਜਿਵੇਂ ਹੁਣ ਉਹ ਬਾਈ ਦੱਸ ਰਹੇ ਸੀ, ਆਪਾਂ ਪਹਿਲਾਂ ਉਹ ਪਿੱਛੇ ਖੜੇ ਸੀ ਤੁਹਾਡੇ, ਵੀ ਜਿਹੜਾ ਮਤਲਬ ਦਰਿਆ ਹੈਗਾ ਤੇ ਜਿਹੜੀ ਜ਼ਮੀਨ ਆ ਉਹਦਾ ਤੁਸੀਂ ਕਿਵੇਂ ਉਹ ਨਿਖੇੜਾ ਕਰੋਗੇ ਵੀ ਦਰਿਆ ਇੱਥੇ ਸੀ, ਜ਼ਮੀਨ ਇੱਥੇ, ਕਿਉਂਕਿ ਉਹਦਾ ਪਤਾ ਹੀ ਨਹੀਂ ਲੱਗ ਰਿਹਾ ਕੁਛ।
ਹਾਂਜੀ, ਉਹਦਾ ਵੀਰ ਜੀ ਪਤਾ ਨਹੀਂ ਲੱਗਦਾ, ਹੁਣ ਦਰਿਆ ਆਪਦੀ ਮਰਜ਼ੀ ਨਾਲ ਕਿਤੇ ਵੀ ਆ ਸਕਦਾ, ਭਾਵੇਂ ਉਰੇ ਆ ਜੇ ਭਾਵੇਂ ਪਰੇ ਚਲੇ ਜੇ, ਉਹ ਦਰਿਆ ਦੀ ਮਰਜ਼ੀ ਆ।
ਹਾਂ
ਬਾਕੀ ਆ ਨਲੇ ਨੂਲੇ ਪੈ ਗਏ ਆ ਤੇ ਇਹ ਕਣਕਾਂ ਬੀਜਣੀਆਂ ਔਖੀਆਂ ਹੋ ਜਾਣੀਆਂ ਸਾਡੇ।
ਹੂੰ
ਹੁਣ ਆਹ ਪ੍ਰਤਾਪ ਸਿੰਘ ਖੜੋਤਾ, ਇਹਨਾਂ ਦੀ ਪੈਲੀ ਦੇ ਉੱਤੋਂ ਮੂੰਹਾਂ ਪੈਂਦਾ ਇੱਕ, ਉਹ ਜੇ ਬੰਦ ਨਾ ਹੋਇਆ ਤੇ ਕਣਕ ਨਹੀਂ ਇਹਨਾਂ ਤੋਂ ਬੀਜੀ ਜਾਣੀ।
ਅੱਛਾ। ਹਾਂ
ਸਭ ਤੋਂ ਵੱਡੀ ਸਮੱਸਿਆ ਜੀ।
ਇਹ ਘਰੋਂ ਹੁਣ ਕਿੱਥੋਂ ਬੀਜ ਲੈਣਗੇ? ਹੁਣ ਇਹਨਾਂ ਦਾ ਹਿਸਾਬ ਨਾਲ 20 ਲੱਖ ਦਾ ਨੁਕਸਾਨ ਹੋ ਗਿਆ ਤੇ ਕਿਸ ਤਰ੍ਹਾਂ ਇਹ ਉਹ ਮੂੰਹਾਂ ਪੂਰ ਲੈਣਗੇ ਤੇ ਕਿਵੇਂ ਕਣਕ ਬੀਜਣਗੇ?
ਹੂੰ ਜੀ।
ਘੜੀ ਮੁੜੀ ਤੁਸੀਂ ਸਿਆਣੇ ਜੀ, ਇੰਨਾ ਪੈਸਾ ਆਊ ਕਿੱਥੋਂ?
ਹਾਂ
ਤੇ ਇਹਨਾਂ ਵੀ ਸਾਡੀ ਬਾਂਹ ਫੜੀ ਜਾਵੇ, ਡੀਜ਼ਲ ਸਾਨੂੰ ਦਿੱਤਾ ਜਾਵੇ, ਟਰੈਕਟਰ ਆਉਣ, ਸਾਡੀਆਂ ਹਰ ਇੱਕ ਦੀਆਂ ਜਿੰਨਾ ਵੀ ਰਕਬਾ ਪੈਲੀ ਸਾਡੀ ਬਣਾਈ ਜਾਵੇ।
ਹਾਂ ਜੀ। ਪ੍ਰਤਾਪ ਸਿੰਘ ਜੀ, ਤੁਹਾਡਾ ਕਿੰਨਾ ਬੰਨ ਸੀਗਾ ਜੀ?
ਹਾਂਜੀ।
ਮੇਰਾ ਸਰ 40 ਕਿੱਲੇ ਵਾਹਣ ਸੀ, 40 ਕਿੱਲੇ ਝੋਨਾ ਲੱਗਾ ਸੀ।
40 ਕਿੱਲੇ। ਹਾਂ
ਹਾਂਜੀ, ਬਹੁਤ ਨੁਕਸਾਨ ਹੋਇਆ। 23 ਦੇ ਵਿੱਚ ਵੀ ਮੇਰੀ ਪੈਲੀ 'ਚ ਪਾੜ ਪੈ ਗਿਆ ਸੀ।
ਹਾਂ
ਉਦੋਂ ਹੀ ਅਸੀਂ ਆਪਦੇ ਕੋਲੋਂ ਮਿਹਨਤ ਕਰਕੇ, ਗਰਾਈ ਕਰਕੇ, ਕੁਛ ਕੁ ਬਾਬਿਆਂ ਤੋਂ, ਝਾੜ ਸਾਬੀਆਂ ਤੋਂ ਸੇਵਾ ਲੈ ਕੇ ਉਹ ਅਸੀਂ ਪੂਰਿਆ ਸੀ।
ਜੀ।
ਹੁਣ ਫੇਰ ਉੱਥੋਂ ਪਾੜ ਪੈ ਗਿਆ। ਹੁਣ ਇਹ ਹਾਲਾਤ ਹੋ ਗਏ ਵੀ ਜੇ ਉਹ ਨਹੀਂ ਪੂਰ ਸਕਦੇ, ਫਿਰ ਕਿਸੇ ਵੀ ਪਿੰਡ ਦੀ ਕਣਕ ਨਹੀਂ ਬੀਜੀ ਜਾਣੀ, ਨਾ ਪਾਣੀ ਸੁੱਕ ਸਕਣਾ ਸਾਡੇ।
ਕਣਕ ਨਹੀਂ ਬੀਜੀ ਜਾਣੀ।
ਤੇ ਬਹੁਤ ਜ਼ਿਆਦਾ ਨੁਕਸਾਨ ਆ ਵੀ ਅਸੀਂ ਤੇ ਰੋ ਵੀ ਨਹੀਂ ਸਕਦੇ ਕਿਸੇ ਕੋਲ।
ਹੂੰ
ਇੱਕ ਗੱਲ ਹੁੰਦੀ ਨਾ ਬੰਦਾ ਰੋ ਲੇ, ਅਸੀਂ ਰੋ ਵੀ ਨਹੀਂ ਸਕਦੇ। ਬਹੁਤ ਵੱਡਾ ਨੁਕਸਾਨ ਹੋਇਆ ਸਾਡਾ।
ਹੂੰ
23 'ਚ ਸਾਡੇ ਕੋਲ ਉਦੋਂ ਹੈਗਾ ਸੀ, ਅਸੀਂ ਪੈਲੀਆਂ ਜ਼ਮੀਨਾਂ ਪੱਧਰ ਕਰਕੇ ਫੇਰ ਬਾਦ ਕਰ ਲਈਆਂ ਸੀ ਆਪਦੀਆਂ ਇੱਕ ਵਾਰੀ।
ਹੂੰ ਹੂੰ
ਹੂੰ
ਪਰ ਹੁਣ ਸਾਡੇ ਕੋਲ ਕੋਈ ਸਾਹ ਸਾਧ ਨਹੀਂ ਰਹਿ ਗਿਆ। ਹੁਣ ਤੇ ਸਰਕਾਰ ਆ, ਜੇ ਕੋਈ ਦਾਨੀ ਸੱਜਣ ਆ ਉਹ ਸਾਡੀ ਮਦਦ ਕਰਨ। ਆਟਾ, ਦਾਲ, ਚੌਲ, ਸਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਗੀ। ਸਾਡੀਆਂ ਜ਼ਮੀਨਾਂ ਬਣਾ ਕੇ ਪੱਧਰ ਕਰਕੇ ਸਾਨੂੰ ਫੇਰ ਪੈਰਾਂ ਸਿਰ ਖੜਾ ਕਰਨੇ ਕਰੇ।
ਹੂੰ
ਬਹੁਤ ਮੰਦੇ ਹਾਲਾਤ ਆ ਜੀ, ਜ਼ਿਮੀਂਦਾਰ ਹੋ ਕੇ ਰੋ ਨਹੀਂ ਸਕਦੇ ਅਸੀਂ।
ਹਾਂ
ਹੂੰ
ਬਹੁਤ ਮਾੜੇ ਹਾਲਾਤ ਆ। 40 ਕਿੱਲੇ ਝੋਨਾ, ਤੁਸੀਂ ਅੱਜ ਹਿਸਾਬ ਲਾ ਲਓ 40 ਕਿੱਲੇ ਝੋਨਾ ਕਿੰਨੇ ਦਾ ਬਣਦਾ ਹੈ।
ਜੀ।
ਹੈਂ
ਹਾਂ
70,000 ਨਾਲ ਵੀ
80।
ਵੀ ਮਾਲ ਡੰਗਰ ਤੋਂ ਆਪਦਾ ਗੁਜ਼ਾਰਾ ਕਰਦੇ ਆ। ਮੇਰੇ ਕੋਲ 35-40 ਡੰਗਰ ਆ, ਵੀ ਦੁੱਧ ਵੇਚ ਕੇ ਆਪਦਾ ਗੁਜ਼ਾਰਾ ਕਰਦੇ ਆ ਅਸੀਂ।
ਹੂੰ।
ਹਾਂ
ਉਹ ਵੀ ਮੁਸ਼ਕਲ ਆਈ ਵੀ ਵੱਠਾ ਨਹੀਂ।
ਵੀ ਇੱਕ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲ ਹੋਈ ਆ ਵੀ ਚਾਰ ਚੂਰ ਵੀ ਬਹੁਤ ਘੱਟ ਮਿਲਦਾ ਏ, ਪੱਠੇ ਹੈਗੇ ਨਹੀਂ ਗੇ, ਪੱਠੇ ਬੀਜੇ ਨਹੀਂ ਗੇ।
ਉਹ ਵੀ ਹੁਣ ਪੱਠੇ ਉਧਰ ਬੀਜੇ ਜਾਣਗੇ ਤੇ ਡੰਗਰ ਵੀ ਬਚਣਗੇ।
ਆਪ ਇਹੋ ਲਾਲਚ ਕਰੀਦਾ ਵੀ ਚੱਲ 4 ਮਣ ਝੋਨਾ ਆ ਜਾਊਗਾ।
ਹਾਂਜੀ।
ਹੂੰ। ਤੇ ਤੁਹਾਡੇ ਕੋਲੇ ਮਤਲਬ ਉਹ ਜਿਹੜਾ ਫਿਰ ਤੁਹਾਡੇ ਵਾਹਨ ਚ ਉਹ ਹੋਇਆਗਾ, ਕਿੰਨਾ ਕੁ ਪਾੜ ਆ ਉਹ?
ਉਹ ਸਰ ਕਿੱਲੇ ਦਾ ਪਹਾੜ ਹੈ, ਕਿੱਲੇ ਤੋਂ 1.5 ਕਿੱਲੇ ਦਾ।
ਕਿੱਲੇ ਦਾ ਪਾੜ ਆ।
ਹਾਂਜੀ, 23 ਚ ਵੀ ਇੰਨਾ ਸੀ।
ਤੇ ਉਦੋਂ 23 ਚ ਕਿੰਨਾ ਸੀ?
ਇੰਨਾ ਇਹ।
23 ਚ ਇੰਨਾ।
ਹਾਂਜੀ, 23 ਚ ਵੀ ਬਾਬਿਆਂ ਨੇ ਸਹਿਯੋਗ ਦਿੱਤਾ ਸੀ, ਝਾੜ ਸਾਬੀਆਂ ਨੇ।
ਹਾਂ
ਉਦੋਂ ਅਸੀਂ ਇੱਕ ਵਾਰੀ ਪੂਰਤਾ ਸੀ। ਉਦੋਂ ਝੋਨਾ ਲਾਉਣ ਤੋਂ ਪਹਿਲਾਂ ਐਰਕੀ ਫੇਰ ਅਸੀਂ ਆਪਦੇ ਪਿੰਡ ਚੋਂ ਗਰਾਈ ਕਰਕੇ ਨਗਰ ਚੋਂ ਫੇਰ ਲੱਖ ਰੁਪਈਆ ਲਾ ਕੇ ਉਹ ਪਾੜ ਪੂਰਿਆ ਏ, ਤੇ ਉਹ ਪਾੜ ਫੇਰ ਟੁੱਟ ਗਿਆ ਸਾਡੇ ਤੋਂ।
ਹੂੰ।
ਹੂੰ।
ਉਹ ਫੇਰ ਉਨਾ ਹੀ ਜ਼ਿਆਦਾ ਹੋ ਗਿਆ।
ਤੇ ਉਹਦੇ ਕਰਕੇ ਹੀ ਆ ਸਾਰੇ ਪਿੰਡਾਂ ਦਾ।
ਹਾਂਜੀ, ਸਾਰੇ ਪਿੰਡਾਂ ਦਾ ਨੁਕਸਾਨ ਹੋਈ ਜਾਂਦਾ।
ਇਹਨੇ ਤਾਂ ਹਰ ਸਾਲ ਹੀ ਆਉਣਾ ਹਿਸਾਬ ਨਾਲ, ਹਰ ਸਾਲ ਹੀ ਪਾਣੀ ਹੁਣ ਆਉਣ ਲੱਗ ਪਿਆ।
ਹੂੰ
2023 ਚ ਆਇਆ ਸੀ ਤੇ 24 ਚ ਨਹੀਂ ਆਇਆ ਤੇ 25 ਚ ਆ ਗਿਆ।
ਹਾਂ,
ਤੇ ਘੜੀ ਮੁੜੀ ਜ਼ਮੀਨਾਂ ਅਸੀਂ ਨਹੀਂ ਬਣਾ ਸਕਦੇ, ਸਾਡੇ ਮੰਦੇ ਹਾਲ ਆ।
ਨਹੀਂ ਬਣਾ ਸਕਦੇ, ਠੀਕ ਹੈ ਗੱਲ।
ਜਿਵੇਂ ਪ੍ਰਤਾਪ ਸਿੰਘ ਨੇ ਕਿਹਾ ਵੀ ਰੋ ਕੇ ਨਹੀਂ ਅਸੀਂ ਵਿਖਾ ਸਕਦੇ,
ਹਾਂ
ਇਹਦਾ ਪੱਕਾ ਹੱਲ ਕੀਤਾ ਜਾਵੇ।
ਅਸੀਂ ਤਾਂ ਆਪਦਾ ਜਿਹੜਾ ਵਿੱਚੇ ਵੇਚੀ ਹਿਸਾਬ ਨਾਲ ਪੀਤੀ ਫਿਰਦੇ ਹਾਂ।
ਹਾਂ, ਜਿਵੇਂ ਹਾਂ, ਚਲੋ ਆਹ ਤੁਸੀਂ ਵਧੀਆ ਗੱਲ ਕੀਤੀ ਹੈ, ਪੱਕਾ ਹੱਲ।
ਹਾਂਜੀ
ਹਾਂਜੀ
ਤੁਸੀਂ ਇੱਥੇ ਰੋਜ਼ ਰਹਿੰਦੇ ਹੋ, ਮੁਸੀਬਤ ਆਉਂਦੀ ਆ, ਚਲੋ ਫੇਰ ਲੋਕ ਆਉਂਦੇ ਆ, ਠੀਕ ਆ, ਤੁਹਾਡੇ ਬਲੱਡ 'ਚ ਵੀ ਆ, ਤੁਹਾਡੇ ਪੁਰਖਿਆਂ ਨੇ ਵੀ।
ਹਾਂਜੀ।
ਹਾਂਜੀ
ਪੱਕਾ ਹੱਲ ਕਿਵੇਂ?
ਪੱਕਾ ਵੀ ਇਹਨੂੰ ਨਹਿਰੀ ਰੂਪ ਦਿੱਤਾ ਜਾਵੇ। ਜਿੰਨਾ ਵੀ ਜ਼ਮੀਨ ਰਿਕਵਾਇਰ ਜਿਹਦੇ ਵਿੱਚ ਜ਼ਮੀਨ ਆਉਂਦੀ ਸਾਨੂੰ, ਉਹ ਸਾਡੇ ਤੋਂ ਲੈ ਲੈਣ, ਅਸੀਂ ਉਹਦੀ ਜ਼ਮੀਨ ਪਾਸੇ ਖਰੀਦ ਲਈਏ, ਬਾਕੀ ਜਿਹੜਾ ਇਲਾਕਾ ਬਾਜੇ।
ਹੂੰ ਹਾਂ।
ਤੇ ਜਿਸ ਤਰ੍ਹਾਂ ਵੀ ਜੇ ਨਹੀਂ ਕੋਈ ਕਰ ਸਕਦੇ, ਸਰਕਾਰ ਪੱਕਾ ਕਰੇ ਤਾਂ 40-50 ਹਜ਼ਾਰ ਜਿੰਨਾ ਠੇਕਾ ਤਾਰਾਂ ਤੋਂ ਪਾਰ ਵੱਜਾ ਸਾਨੂੰ ਪੱਕਾ, ਅਸੀਂ ਝੋਨਾ ਲਾਈਏ ਜਾਂ ਨਾ ਲਾਈਏ, ਸਾਨੂੰ ਉਹਦਾ ਮਿਲ ਸਕੇ।
ਹਾਂਜੀ।
ਇੱਕ ਮੈਨੂੰ ਇਹ ਵੀ ਦੱਸੋ, ਹਾਂ, ਇੱਕ ਮੈਨੂੰ ਇਹ ਵੀ ਦੱਸੋ, ਤੁਸੀਂ ਸਾਰੇ ਬੰਦੇ ਖੜੇ ਹੋ, ਵੀ ਇੱਕ ਜਿਹੜਾ ਇੱਕ ਹੋਰ ਮੁੱਦਾ ਚੱਲ ਪਿਆ ਵੀ ਬਹੁਤ ਸਾਰੇ ਲੋਕਾਂ ਨੂੰ ਉਹ ਇਹ ਕਹਿ ਦਿੰਦੇ ਆ ਵੀ ਇਹਨਾਂ ਨੇ ਤਾਂ ਦਰਿਆ ਦੀ ਜ਼ਮੀਨ ਤੇ ਕਬਜ਼ਾ ਕੀਤਾ, ਇਹਨਾਂ
15-20 ਹਜ਼ਾਰ ਭਾਵੇਂ ਬੰਨ ਲੈਣਾ।
ਨਹੀਂ ਜੀ ਨਹੀਂ, ਗਲਤ
ਦੀ ਆਪਦੀਆਂ ਨਹੀਂ। ਪਰ ਹੁਣ ਜਦੋਂ
ਸਾਡੀ ਆਪਦੀ ਨਹੀਂ।
ਗਲਤ ਆ ਜੀ।
ਆਪਾਂ ਕਰਦੇ ਹਾਂ ਗੱਲ, ਹੁਣ ਜਦੋਂ ਸਾਰੇ ਡਾਕੂਮੈਂਟਸ ਕੁਛ ਸਾਹਮਣੇ ਆਉਣ ਲੱਗੇ ਆ, ਇੱਕ ਤੁਹਾਡੀ ਇੱਥੇ ਕਮੇਟੀ ਵੀ ਬਣੀ ਹੋਈ ਆ, ਪੁਰਾਣੇ ਪਟਵਾਰੀ ਵੀ ਦੱਸ ਰਹੇ ਆ ਵੀ ਇਹਨਾਂ ਦੀਆਂ ਜੱਦੀ ਪੁਰਸ਼ੀ ਜ਼ਮੀਨਾਂ ਆਈਆਂ, ਦਾਦੇ ਪੜਦਾਦਿਆਂ ਦੀਆਂ ਜ਼ਮੀਨਾਂ ਜਮ੍ਹਾਂ ਬੰਦੀਆਂ ਆਈਆਂ, ਸਾਰਾ ਕੁਛ ਰਜਿਸਟਰੀਆਂ ਆਈਆਂ।
ਹਾਂਜੀ। ਹੂੰ। ਹਾਂ ਹਾਂ, ਰਜਿਸਟਰੀ ਵਾਲੀਆਂ ਜ਼ਮੀਨਾਂ ਸਾਡੀਆਂ।
ਹਾਂ, ਤਾਂ ਮਤਲਬ ਉਹ ਹੁਣ ਕਿਵੇਂ ਤੁਸੀਂ ਸਰਕਾਰ ਨੂੰ ਉਹ ਕਰੋਗੇ, ਕਿਉਂਕਿ ਸਰਕਾਰ ਤੁਹਾਨੂੰ ਉਵੇਂ ਸੀਰੀਅਸ ਨਹੀਂ ਲੈ ਰਹੀ।
ਉਹਦੇ ਵਿੱਚ ਇਹ ਵੇਖੋ ਜੀ, ਦਰਿਆ ਧੱਕੇ ਨਾਲ ਵਗਦਾ। ਸਾਡੀਆਂ ਜ਼ਮੀਨਾਂ ਇੱਕ ਵੀ ਇੰਚ ਜਿਹੜੀ ਨਹੀਂ, ਜਿਹੜੀ ਮਤਲਬ ਆਪਣੀ ਜ਼ਮੀਨ ਜੱਦੀ ਬੁਰਸ਼ੀ ਸਾਡੀ ਜ਼ਮੀਨ ਆ, ਕੋਈ ਵੀ ਨਹੀਂ ਇਹਦੇ ਵਿੱਚ ਇੱਕ ਇੰਚ ਵੀ ਜ਼ਮੀਨ ਉਹੋ ਜਿਹੀ ਨਹੀਂ ਜਿਹੜੀ ਜਾਂ ਸੈਂਟਰ ਗੌਰਮੈਂਟ ਦੀ ਜਾਂ ਪੰਜਾਬ ਗੌਰਮੈਂਟ ਦੀ।
ਠੀਕ ਹੈ।
ਸਾਡੀਆਂ ਜੱਦੀ ਜ਼ਮੀਨਾਂ, ਦਰਿਆ ਸਾਡੀਆਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਵਗਦਾ।
ਹੂੰ।
ਵੀਰ ਜੀ
ਤੇ ਲੋਕ ਤਾਂ ਸਾਨੂੰ ਕਹਿ ਦਿੰਦੇ ਆ, ਦਰਿਆ ਹੀ ਬੀਜਿਆ ਇਹਨਾਂ ਨੇ। ਜਿਹੜੇ ਪਾਸੇ ਲੋਕ ਆਉਂਦੇ ਆ, ਉਹ ਕਹਿੰਦੇ ਆ, ਦਰਿਆ ਬੈਠੇ ਤੇ ਇਹਨਾਂ ਇੱਦਾਂ ਹੀ ਮਰਨਾ।
ਹਾਂ ਹਾਂ
ਇਹ ਤੋਂ ਇਹ ਤਾਂ ਅਸੀਂ ਜਾਣਦੇ ਜਾਂ ਸਾਡਾ ਰੱਬ ਜਾਣਦਾ।
ਹੁਣ ਵੀਰ ਜੀ ਕਿੰਨਾ ਮਤਲਬ ਖਰਚ ਹੁੰਦਾ, ਮੁਆਵਜ਼ਾ ਵੀ ਦੇਣਾ ਸਰਕਾਰ ਨੇ, ਤੇ ਆਹ ਭੈਣ ਭਰਾ ਆਉਂਦੇ ਆ, ਅਚਾਰ ਲੈ ਕੇ ਆਉਂਦੇ ਆ, ਕੋਈ ਸੌਦਾ ਲੈ ਕੇ ਆਉਂਦਾ, ਉਹ ਪੈਸਾ ਇੱਧਰ ਲਾਇਆ ਹੋਵੇ, ਦਰਿਆ ਨੂੰ ਇੱਕ ਨਾ ਕੁਹਿਰ ਕੀਤਾ ਹੋਵੇ ਤੇ ਉਹ ਸਾਰਿਆਂ ਦੇ ਬਚਾਅ ਹੋ ਜੇ, ਸਾਰਿਆਂ ਨੂੰ ਭਾਜੜ ਪੈ ਜਾਂਦੀ ਜਦੋਂ ਪਾਣੀ ਆਉਂਦਾ।
ਹਾਂ। ਜੀ। ਹੂੰ। ਜੀ। ਇੱਕ Mining ਵੀ ਵੱਡਾ ਕਾਰਨ ਆ, Mining ਹੁੰਦੀ ਹੈ ਇੱਥੇ ਇਲਾਕੇ 'ਚ?
ਹਾਂਜੀ, ਹੁਣ Mining ਨਾ ਝੁੱਗੀਆਂ ਪੀਰ ਬਖਸ਼ ਪਿੰਡ ਆ, ਉੱਥੇ Mining ਹੋਈ ਆ, ਜ਼ਿਆਦਾ ਨੁਕਸਾਨ ਸਾਨੂੰ ਉਹਨੇ ਕੀਤਾ। ਉਹ
ਹਾਂ, Mining ਦਾ ਇੱਥੇ ਵੀ
ਹਾਂਜੀ।
Mining ਉਹ ਘੱਟੋ ਘੱਟ ਵੀ ਉੱਥੋਂ 7 ਤੋਂ 8 ਕਿੱਲੇ ਨਾਲ ਪੱਕੀ ਜ਼ਮੀਨ ਪੁੱਟ ਕੇ Mining ਕੀਤੀ, ਜਿਹੜਾ ਸਾਨੂੰ ਉਹ Mining ਦਾ ਨੁਕਸਾਨ ਜਿਹੜਾ ਉਹਦੀ ਵਜ੍ਹਾ ਨਾਲ ਨੁਕਸਾਨ ਸਾਡਾ ਹੋਇਆ।
ਨੁਕਸਾਨ। ਹਾਂ ਹਾਂ
ਦਰਿਆ ਉਹ ਜਿਹੜਾ ਇਹ ਬੰਨੇ ਆ ਗਿਆ,
ਆਹ ਜਿਹੜਾ ਦਰਿਆ ਘੱਟ।
ਹਾਂ ਹਾਂ ਹਾਂ।
ਨੀਵੇਂ ਥਾਂ ਨੂੰ ਜ਼ਿਆਦਾ ਆ ਗਿਆ ਦਰਿਆ।
ਤੇ ਇੱਕ ਜਿਵੇਂ ਆਪਾਂ ਕਹਿੰਦੇ ਵੀ ਇਹ ਤੁਸੀਂ ਬੰਨ ਜਿਹੜੇ ਪੱਕੇ ਹੋਣੇ ਚਾਹੀਦੇ ਆ, ਇਹ ਕਿਵੇਂ ਪੱਥਰ ਲੱਗਣਾ ਚਾਹੀਦਾ ਜਾਂ ਕਿਵੇਂ ਕੁਛ ਉਹ?
ਹਾਂਜੀ।
ਨਹੀਂ, ਮੇਰੀ ਖੁਦ ਦੀ ਇੱਥੇ 20 ਕਿੱਲੇ ਜ਼ਮੀਨ ਆ, ਤੇ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਦਰਿਆ ਦਾ ਪੱਕਾ ਹੱਲ, ਮੈਂ ਉਸ ਗੱਲ ਬਾਰੇ ਗੱਲ ਕਰਦਾ ਵੀ ਇਹਨੂੰ ਨਹਿਰੀ ਰੂਪ ਦੇਣ ਵਾਸਤੇ ਇਹਦੀ ਹਰੀਕਿਆਂ ਤੋਂ ਲੈ ਕੇ ਸੈਣੀ ਵਾਲੇ ਤੱਕ ਤਕਰੀਬਨ 10 ਕਿੱਲੇ ਚੌੜਾਨ ਰੱਖ ਕੇ ਉੱਥੋਂ ਤੱਕ 15-15 ਫੁੱਟ ਦੀ ਇਹਦੇ ਤੇ ਜਿੱਦਾਂ ਕੰਧ ਕੀਤੀ ਜਾਂਦੀ ਸੀਮੈਂਟ ਦੀ, ਉੱਦਾਂ ਕੀਤੀ ਜਾਵੇ।
ਹਾਂ ਹਾਂ। ਜੀ। ਹਾਂ। ਅੱਛਾ।
ਜਿਹੜੀ ਵਿਚਲੀ ਜ਼ਮੀਨ ਆ ਉਹ ਸਰਕਾਰ ਖਰੀਦੇ, ਉਹਦੇ ਚੋਂ Mining ਕਰੇ, ਡੂੰਘਾ ਕਰੇ, 7 ਲੱਖ ਕਿਊਸਕ ਪਾਣੀ ਉਹਦੇ ਵਿੱਚ ਸਮਾ ਸਕਦਾ।
ਹੂੰ ਹੂੰ। ਡੂੰਘਾ ਕਰੇ ਉਹਨੂੰ। ਹਾਂ। ਹੂੰ।
ਸਰ ਜੀ ਇੱਕ ਗੱਲ ਹੋਰ, ਜਿਹੜੀ ਤੁਸੀਂ ਕਹਿੰਦੇ ਵੀ ਪਾਣੀ ਦੀ ਗਵਾਹ, ਆਪਾਂ ਪਿੰਡ 'ਚ ਰਹਿੰਦੇ ਹਾਂ, ਆਪਣੇ ਬਾਥਰੂਮ ਦਾ ਪਾਣੀ, ਲੈਟਰਿਨ ਦਾ ਪਾਣੀ ਕਿਸੇ ਦੇ ਘਰ ਜਾਵੇ ਆਪਾਂ ਨਹੀਂ ਜਾਣ ਦਿੰਦੇ।
ਜੀ। ਨਹੀਂ ਆ।
ਇਹ ਜਿਹੜਾ ਪਾਣੀ, ਇਹ ਸਰਕਾਰ ਦਾ ਪਾਣੀ ਧੱਕੇ ਨਾਲ ਸਾਡੀਆਂ ਜ਼ਮੀਨਾਂ 'ਚ ਵਗਣ ਡਿਆ।
ਹੂੰ।
ਹੂੰ।
ਸਾਡੀਆਂ ਦਾਦੇ ਪੁਰਖੀ ਜ਼ਮੀਨਾਂ ਨੇ,
ਹਾਂਜੀ।
ਹਾਂ
ਇਹਦੇ ਵਿੱਚ ਇੱਕ ਮਰਲਾ ਵੀ ਕੋਈ ਸਰਕਾਰੀ ਜ਼ਮੀਨ ਜਾਂ ਕੋਈ ਨਹਿਰੀ ਵਿਭਾਗ ਦੀ ਜਾਂ ਕਿਸੇ ਦੀ ਵੀ ਕੋਈ ਜ਼ਮੀਨ ਨਹੀਂ ਇਹਦੇ ਵਿੱਚ ਹੈਗੀ।
ਹਾਂ।
ਸਾਰੀ ਦੀ ਸਾਰੀ ਸਾਡੀ ਮਾਲਕੀ ਜ਼ਮੀਨ ਆ।
ਹੂੰ।
ਤੇ ਜਿਹੜੇ ਸਾਡੇ ਰਿਸ਼ਤੇਦਾਰ ਦੂਰ ਦੇ ਨੇ, ਜਿਨ੍ਹਾਂ ਨੂੰ ਨਹੀਂ ਕਿਸੇ ਗੱਲ ਦਾ ਪਤਾ, ਉਹ ਬੰਨ ਦੇ ਖਲੋ ਕੇ ਆਖ ਦਿੰਦੇ ਆ, ਉਹ ਇਹ ਦਰਿਆਈ ਲੋਕ ਨੇ, ਇਹ ਦਰਿਆ ਦੀਆਂ ਜ਼ਮੀਨਾਂ ਵਾਹੁੰਦੇ ਆ।
ਹਾਂ
ਮੈਨੂੰ ਇਸ ਗੱਲ ਦਾ ਕਲੀਅਰ ਕੀਤਾ ਜਾਵੇ, ਜਿਹੜਾ ਬੰਦਾ ਬੋਲਦਾ ਵੀ ਉਹ ਇੱਕ ਮਰਲਾ ਵੀ ਇਹਦੇ ਵਿੱਚ ਦਰਿਆ ਦੀ ਜ਼ਮੀਨ ਦਾ ਦੱਸੇ ਤੇ ਮੈਂ ਉਹਦਾ ਹਰਜਾਨਾ ਭਰਨ ਨੂੰ ਤਿਆਰ ਆ।
ਹਾਂ।
ਸਹੀ ਸਿਰਫ ਨਾ ਇੰਨੇ ਇਸ ਵਾਰ ਬਰਬਾਦ 23 ਨੇ ਤੇ 25 ਨੇ ਸਾਨੂੰ ਕਰ ਘੱਤਿਆ ਵੀ ਤਕਰੀਬਨ ਜੇ ਸਾਡੇ ਬੱਚੇ ਪੜ੍ਹਨ ਵਾਲੇ ਨੇ, ਉਹ ਅੱਜ ਤੋਂ ਅਸੀਂ ਤਕਰੀਬਨ ਦੇ ਤਕਰੀਬਨ 10 ਸਾਲ ਪਿੱਛੇ ਚਲੇ ਗਏ।
ਹੂੰ।
ਲੋਕ ਅਗਾਂਹ ਦੀ ਸੋਚਦੇ, ਸਾਨੂੰ ਪਿੱਛਾਂ ਦੀ ਸੋਚਣੀ ਪੈਣ ਡਈ ਆ।
ਜੀ।
ਅੱਜ ਸਾਡੇ ਬੱਚੇ ਜਿਹੜੇ ਉਹ ਕੌਨਵੈਂਟਾਂ ਸਕੂਲਾਂ 'ਚ ਪੜ੍ਹਨ ਬੈਠੇ ਆ, ਕੀ ਉਹ ਸਾਨੂੰ ਫੀਸ ਮਾਫ ਕਰ ਦੇਣਗੇ?
ਹੂੰ। ਹਾਂ
ਜ਼ਬਰਦਸਤ ਸਾਡੇ ਸਰਕਾਰ ਨੇ ਪਾਣੀ ਥੋਪਿਆ ਗਿਆ ਸਾਡੇ ਤੇ, ਕੋਈ ਸਾਡੀ ਮਰਜ਼ੀ ਨਾਲ ਨਹੀਂ ਇਹ ਕੰਮ ਹੋ ਰਿਹਾ, ਸਾਡਾ ਨੁਕਸਾਨ ਕਰ ਰਹੇ ਆ ਸਾਨੂੰ।
ਹਾਂ। ਹੂੰ
ਇਹ ਜਿੰਨੇ ਆ ਜਿਹੜੇ ਬੰਨ ਬੱਧੇ ਤੁਸੀਂ ਕਹਿਣ ਦੇ ਪੱਕੇ ਕਰਨ ਦੀ ਲੋੜ, ਸਾਰੇ ਇਹਨੂੰ ਪੱਕਾ ਕਰਕੇ ਤੇ ਉਧਰ ਦਾ ਹੀ ਬਚਤ ਹੋਣ ਡਈ ਨਾ, ਸਾਨੂੰ ਇਹਦੇ ਨਾਲ ਕੀ ਪੱਕਾ ਕਰਨਾ ਫਾਇਦਾ ਹੋਣ ਡਿਆ?
ਹੂੰ। ਹਾਂ ਹਾਂ
ਸਾਡਾ ਇਹ ਬੰਨ ਨਾਲ ਵੀ ਨੁਕਸਾਨ ਹੀ ਹੋ ਰਿਹਾ, ਕੋਈ ਫਾਇਦਾ ਨਹੀਂ ਹੋ ਰਿਹਾ।
ਹਾਂ ਹਾਂ।
ਇਹ ਮਿਹਰਬਾਨੀ ਕਰਕੇ ਜੇ ਕਰਨਾ ਕੁਛ, ਇਹਨੂੰ ਨਹਿਰੀ ਰੂਪ ਦਿੱਤਾ ਜਾਵੇ, ਤੇ ਫਿਰ ਸਾਡਾ ਕੋਈ ਪੱਕਾ ਹੱਲ ਆ, ਜਾਂ ਨਹੀਂ ਨਹਿਰੀ ਰੂਪ ਇਹਨੂੰ ਕਰਨਾ, ਜੋ ਹਰੀਕਿਆਂ ਤੋਂ ਲੈ ਕੇ ਸੈਣੀ ਵਾਲੇ ਤੱਕ ਜਿੰਨੀ ਦੋ ਬੰਨਾਂ ਦੇ ਵਿੱਚ ਜ਼ਮੀਨ ਆ, ਉਹਦਾ ਜਿੱਦਾਂ ਤਾਰੋਂ ਪਾਰ ਦਾ ਠੇਕਾ ਪੱਕਾ ਬੱਧਾ ਉੱਦਾਂ ਬੰਨਾ ਜਾਵੇ, ਕੋਈ ਬੀਜ ਲੇ ਨਾ ਬੀਜ ਲੇ, ਸਰਕਾਰ ਕੋਈ ਜ਼ਿੰਮੇਵਾਰ ਨਹੀਂ।
ਹੂੰ ਹੂੰ ਜਾਂ ਸਾਨੂੰ ਸਰਕਾਰ ਹੋਰ ਪਾਸੇ ਜ਼ਮੀਨ ਦੇ ਦੇ।
ਜਾਂ ਸਾਨੂੰ ਸਰਕਾਰ ਜ਼ਮੀਨ ਇਹਦੇ ਵੱਟੇ ਜ਼ਮੀਨ ਹੋਰ ਕਿਤੇ ਦੇ ਦੇ, ਅਸੀਂ ਉੱਥੇ ਚੱਲ ਜਾਈਏ।
ਹੂੰ ਹੂੰ
ਸਾਡਾ ਗੁਨਾਹ ਕੀ? ਸਾਨੂੰ ਇਹ ਗੱਲ ਕਲੀਅਰ ਕੀਤਾ ਜਾਵੇ ਵੀ ਅਸੀਂ ਜੇ ਇੱਥੇ ਜ਼ਿਮੀਂਦਾਰ ਹਾਂ ਜਾਂ ਸਾਡੀ ਜ਼ਮੀਨ, ਸਾਡਾ ਗੁਨਾਹ ਕੀ ਆ, ਸਾਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਵੇ।
ਹੂੰ ਹੂੰ। ਹੁਣ ਜਿਹੜਾ ਇੱਕ ਹੋਰ ਵੀ ਆ ਬਾਈ ਜੀ, ਜਿਹੜਾ ਹੁਣ ਐਲਾਨ ਹੋ ਗਿਆ, ਜਿਵੇਂ 1600 ਕਰੋੜ ਸੈਂਟਰ ਨੇ ਕਰਤਾ, 20,000 ਪ੍ਰਤੀ ਏਕੜ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਤਾ, ਉਹ ਤੁਹਾਨੂੰ ਕਿਵੇਂ ਲੱਗਦਾ ਵੀ ਉਹ ਇੱਕ ਸਿਰਫ ਕਹਿਣ ਦੀ ਗੱਲ ਹੈ ਕਿ ਕੁਛ ਆਊਗਾ ਵੀ ਪੱਲੇ ਪਊਗਾ, ਕਿ ਏਦਾਂ ਹੀ ਸਾਰੇ ਕਰੀ ਜਾਂਦੇ ਆ?
ਸਰ, ਜਿੰਨਾ ਚਿਰ ਤੱਕ ਆ ਨਹੀਂ ਜਾਂਦਾ ਉਹਨਾਂ ਚਿਰ ਤੱਕ ਤਾਂ ਕਹਿਣ ਦੀਆਂ ਗੱਲਾਂ ਨੇ, ਤੇ ਜਦੋਂ ਮਿਲ ਵੀ ਜਾਵੇ, ਕੀ ਸਰਦਾਰ ਜੀ ਸਾਡਾ 20,000 ਦੇ ਨਾਲ 8 ਮਹੀਨੇ ਤੱਕ ਅਸੀਂ ਗੁਜ਼ਾਰਾ ਕਿਸ ਤਰ੍ਹਾਂ ਕਰਾਂਗੇ?
ਹਾਂ ਠੀਕ ਹੈ, ਹਾਂ ਠੀਕ ਹੈ।
8 ਮਹੀਨੇ ਸਾਡੇ ਨਿਕਲਣੇ ਨੇ, ਕਿੱਦਾਂ ਅਸੀਂ ਬੱਚਿਆਂ ਦੀਆਂ ਫੀਸਾਂ ਦੇਣੀਆਂ, ਕਿੱਦਾਂ ਕੋਈ ਬਿਮਾਰੀ, ਕੋਈ ਵਿਆਹ ਸ਼ਾਦੀ ਕਿੱਦਾਂ ਭੁਗਤਾਂਗੇ?
ਹੂੰ
ਇਹ ਗੱਲ ਕੋਈ ਸਾਡੀ ਨੇੜਿਓਂ ਨਹੀਂ ਸੋਚਦਾ।
ਹਾਂ
ਫਿਰ ਕਣਕ ਵੀ ਨਹੀਂ ਬੀਜੀ ਜਾਣੀ।
ਜਿਹੜੀ ਸਾਡੀ ਆ ਧੰਨਵਾਦ ਕਰਦੇ ਅਸੀਂ ਉਹਨਾਂ ਵੀਰਾਂ ਦਾ ਜਿਨ੍ਹਾਂ ਸਾਡੇ ਤੱਕ ਚਾਰ ਜਾਂ ਸੌਦਾ ਪਹੁੰਚਾਉਣ ਦੀ ਕਿਰਪਾਲਤਾ ਕੀਤੀ।
ਠੀਕ ਹੈ,
ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਵੀਰਾਂ ਦੇ।
ਹਾਂ
ਸਾਡੇ ਬੰਨ ਤੇ ਮਿੱਟੀ ਦੀ ਲੋੜ ਸੀ, ਉਹਨਾਂ ਮਿੱਟੀ ਪਹੁੰਚਾ ਕੇ ਸਾਨੂੰ ਬਚਾ ਕੇ ਰੱਖਿਆ, ਮਿਹਰਬਾਨੀ ਉਹਨਾਂ ਵੀਰਾਂ ਦੀ।
ਠੀਕ,
ਪਰ ਉਹਨਾਂ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਵੀ ਹੁਣ ਤੁਸੀਂ ਇਹ ਸੌਦੇ ਵਾਲਾ ਕੰਮ ਨਾ ਕਰੋ, ਚਾਰ ਦਾ ਵੀ ਅਸੀਂ ਤੂੜੀ ਪਾ ਕੇ ਸਾਰ ਲਾਂਗੇ, ਪਰ ਜੇ ਕਿਤੇ ਸਾਡੀਆਂ ਜ਼ਮੀਨਾਂ ਕੋਈ 2-4 ਕਿੱਲੇ ਅਸੀਂ ਕਣਕ ਬੀਜ ਲਈ ਨਾ, ਅਸੀਂ ਮਾੜਾ ਮੋਟ ਸਾਹ ਲੈਣ ਜੋਗੇ ਹੋ ਜਾਂਗੇ।
ਹਾਂ
ਇਹ ਨਹੀਂ ਹੋਗਾ ਵੀ ਅਸੀਂ ਅੱਗੇ ਵਰਗੇ ਹੋ ਜਾਂਗੇ, ਉਹ ਤਾਂ ਅਜੇ ਬੜੀ ਦੂਰ ਦੀ ਸੋਚ ਆ, ਅਸੀਂ ਸਾਹ ਲੈਣ ਜੋਗੇ ਹੋ ਜਾਂਗੇ।
ਹਾਂ ਹੂੰ
ਇਹ ਮਿਹਰਬਾਨੀ ਕਰਕੇ ਜਿਹੜੇ ਵੀ ਵੀਰ ਸੱਜਣ ਜਾਂ ਕੋਈ ਦੂਰ ਬੈਠੇ ਮੇਰੇ ਵੀਰ ਕਲਾਕਾਰ ਜਾਂ ਕੋਈ ਵੀ ਸੁਣਦੇ ਹੋਣ ਮੇਰੀ ਗੱਲ, ਉਹ ਇਸ ਗੱਲ ਤੇ ਗੌਰ ਕਰਨ ਵੀ ਸਾਨੂੰ ਡੀਜ਼ਲ, DAP ਖਾਦ ਤੇ ਬੀਜ ਦਾ ਪ੍ਰੋਵਾਈਡ ਕਰਨ, ਜਿਹਦੇ ਨਾਲ ਅਸੀਂ ਫੇਰ ਮਾੜਾ ਮੋਟ ਗਾਂ ਸਾਹ ਲੈ ਕੇ ਤੁਰਨ ਜੋਗੇ ਹੋ ਜਾਈਏ।
ਹੂੰ ਹੂੰ।
ਧੰਨਵਾਦ ਸਾਰੇ ਵੀਰਾਂ ਦਾ।
ਇੱਕ ਮੈਨੂੰ ਇਹ ਵੀ ਦੱਸੋ, ਜਿਹੜਾ ਪਿਛਲੇ ਸਾਲ 2023 ਦੇ ਵਿੱਚ ਉਹ 6700 ਵਾਲਾ 6800 ਵਾਲਾ ਆਇਆ, ਉਹ ਤੁਹਾਨੂੰ ਪੂਰਾ ਮਿਲਿਆ ਕਿ ਨਹੀਂ? ਉਹ ਵੀ ਪੂਰਾ ਨਹੀਂ ਮਿਲਿਆ। ਤੇ 8200 ਜਿਹੜਾ ਸਟੇਟ ਸਰਕਾਰ ਨੇ ਕਿਹਾ ਸੀ ਵੀ ਟੋਟਲ 15,000 ਕਰਕੇ ਤੁਹਾਨੂੰ ਦੇ ਦਾਂਗੇ, ਉਹਦਾ ਕੀ ਹਿਸਾਬ ਕਿਤਾਬ ਰਿਹਾ?
ਸਰ, ਉਹ 6700 ਮਿਲਿਆ ਸੀ, ਮਿਲਿਆ ਸੀ ਉਹ।
ਹਾਂ ਮਿਲਿਆ ਹੈਗਾ। ਹਾਂ
ਸਾਡੇ ਪਿੰਡ ਦਾ ਪਟਵਾਰੀ ਆ ਗੁਰਸੇਵਕ ਸਿੰਘ, ਏਡਾ ਸਾਊ ਬੰਦਾ ਆ, ਹਿਸਾਬ ਤੇ ਅੰਤ ਕੋਈ ਨਹੀਂ।
ਹੂੰ ਜੀ ਠੀਕ ਹੈ।
ਉਸ ਪਟਵਾਰੀ ਨੇ ਇਉਂ ਕੀਤਾ ਵੀ ਜਿਹੜੇ ਬੰਦੇ ਦੇ ਪੈਸੇ ਰਹਿ ਗਏ ਆ, ਉਸ ਬੰਦੇ ਨੂੰ ਉਹਨੇ ਸਿੱਧਾ ਫੋਨ ਕਰਕੇ ਕਿਹਾ ਵੀ ਵੀਰ ਜੀ ਖਾਤਾ ਦਿਓ, ਤੁਹਾਡੇ ਪੈਸੇ ਪਾ ਦਈਏ।
ਹੂੰ ਹਾਂ ਉਹ
ਇਸ ਤਰ੍ਹਾਂ ਦੇ ਪਟਵਾਰੀ ਹੋਣ ਤੇ ਸ਼ਾਇਦ ਇਹਨਾਂ ਲੋਕਾਂ ਨੂੰ ਕੋਈ ਬਹੁਤੀ ਦਿੱਕਤ ਦਾ ਸਾਹਮਣਾ।
ਹੂੰ ਉਹ ਪੈਸਾ ਸੈਂਟਰ ਦਾ ਸੀ।
ਹਾਂਜੀ, ਉਹ ਵੇਖੋ ਜੀ ਸੈਂਟਰ ਦਾ ਹੈ ਜਾਂ ਪੰਜਾਬ ਦਾ, ਇਹ ਬਹੁਤੀ ਜਾਣਕਾਰੀ ਨਹੀਂ
ਤੇ ਪੰਜਾਬ ਸਰਕਾਰ ਨੇ ਪੈਸਾ ਨਹੀਂ ਦਿੱਤਾ?
ਸਰ, ਨਹੀਂ ਸੁਣਨ ਚ ਆਇਆ ਵੀ ਨਹੀਂ ਦਿੱਤਾ।
ਹੂੰ। ਤੁਹਾਡਾ ਕਿੰਨਾ ਵਾਹਣ ਆ ਜੀ ਇੱਥੇ ਬਾਈ?
ਮੇਰਾ 20 ਕਿੱਲੇ ਜੀ, ਇਹ 10 ਕਿੱਲੇ ਉਤਾਰਤੇ ਆ ਤੇ 10 ਕਿੱਲੇ ਇੱਥੇ ਆ ਜੀ।
20। ਥੋੜਾ ਉਧਰ ਵੀ ਹੈ ਤਾਰ।
ਹਾਂਜੀ, ਉੱਥੇ ਤੇ 6-6 ਫੁੱਟ ਰੇਤਾ ਚੜ੍ਹ ਗਈ ਆ ਜੀ।
6-6 ਫੁੱਟ।
ਹਾਂਜੀ, ਉੱਥੇ ਚਾਚੇ ਹੁਣੀ ਕੱਲ੍ਹ ਗਏ ਸੀ, ਉਹ ਦੱਸਦੇ ਕਿ 6-6 ਫੁੱਟ ਰੇਤਾ ਉੱਥੇ ਤਾਂ ਚੜ੍ਹ ਗਈ।
ਹਾਂ। ਹੂੰ। ਤੇ ਤੁਸੀਂ ਸਟੱਡੀ ਵੀ ਕਰਦੇ ਹੋ ਨਾਲ?
ਹਾਂਜੀ, ਸਟੱਡੀ ਕਰਨ ਦੇ।
ਕੀ ਕੀ ਸਟੱਡੀ ਕਰਦੇ ਹੋ?
ਹੁਣ ਮੈਂ ਪਲੱਸ 2 ਕੀਤੀ ਆ, ਹੁਣ ਗਾੜੀ BA ਕਰਦੇ ਆ।
BA ਕਰਦੇ ਹੋ।
ਹਾਂਜੀ।
ਹੂੰ।
ਬਾਕੀ ਇਹ ਜਿਹੜੀ ਹੈਗੀ ਆ ਆਫਤ ਜਿਹੜੀ ਆਈ ਆ ਪਹਾੜਾਂ 'ਚੋਂ ਆਈ ਆ। ਡੈਮ ਕਿਹੜੇ ਕਰਕੇ ਬਣਾਏ ਸੀ? ਇਹ ਪਾਣੀ ਰੋਕਣ ਲਈ ਬਣਾਏ ਸੀ। ਪਾਣੀ ਤਾਂ ਪਹਿਲਾਂ ਹੀ ਉਹਨਾਂ 'ਚ 1600 ਫੁੱਟ 1600 ਫੁੱਟ ਪਹਿਲਾਂ ਹੀ ਰਿਹਾ। ਉਹਨਾਂ ਨੂੰ ਪਹਿਲਾਂ ਹੀ ਥੋੜ੍ਹਾ 1400 ਫੁੱਟ ਰੱਖੋ, ਹੁਣ ਜਿਹੜੇ ਪਾਣੀ ਆਵੇ ਉਹਨਾਂ 'ਚ ਸਟੋਰ ਹੋ ਜੇ। ਉਹ ਪਹਿਲਾਂ ਹੀ ਸਾਰੇ ਭਰ ਕੇ ਰੱਖੇ ਆ ਅਤੇ ਪਾਣੀ ਅਗਾਂਹ ਪੰਜਾਬ ਡੋਬ ਦਿੰਦੇ ਆ।
ਹੂੰ
ਜਿਹੜੇ ਦੋ ਡੈਮ ਆ ਇਹਨਾਂ ਦਾ ਪਹਿਲਾਂ 3 ਸਾਲ ਪਹਿਲਾਂ, 4 ਸਾਲ ਪਹਿਲਾਂ ਇਹ ਪੰਜਾਬ ਦੇ ਅੰਡਰ ਸੀ, ਹੁਣ ਸੈਂਟਰ ਸਰਕਾਰ ਦੇ ਅੰਡਰ ਆ। ਹੁਣ ਪੰਜਾਬ ਉੱਥੋਂ ਕਹਿ ਕੇ ਪਾਣੀ ਨਹੀਂ ਛਡਾ ਸਕਦਾ, ਹੁਣ ਸੈਂਟਰ ਸਰਕਾਰ ਛੱਡਦੀ ਆ, ਜਿੰਨਾ ਆਪਦੀ ਮਰਜ਼ੀ ਨਾਲ ਉਹਨਾਂ ਛੱਡਣਾ, ਮਰਜ਼ੀ ਨਾਲ ਉਹਨਾਂ ਆਪਦਾ ਲੇਬਰ ਰੱਖਣਾ ਵਾ, ਕਿੰਨਾ ਛੱਡਣਾ, ਕਿੰਨੇ ਕੀ ਕਰਨਾ।
ਹੂੰ ਹੂੰ
ਹੁਣ ਪੰਜਾਬ ਦੇ ਅੰਡਰ ਕੁਛ ਨਹੀਂ ਹੈ।
ਹਾਂ
ਪੰਜਾਬ ਦੇ ਅੰਡਰ ਸਿਰਫ ਰਣਜੀਤ ਸਾਗਰ ਡੈਮ ਆ ਜਿਹੜਾ ਰਾਵੀ ਨਦੀ ਉੱਪਰ ਆ, ਅਤੇ ਬਿਆਸ ਵਾਲਾ ਅਤੇ ਸਤਲੁਜ ਵਾਲਾ ਸਾਰੇ ਸੈਂਟਰ ਸਰਕਾਰ ਦੇ ਅੰਡਰ ਆ।
ਹੂੰ। ਤੁਸੀਂ ਇਹ ਵੀ ਚਾਹੁੰਦੇ ਹੋ ਵੀ ਲਗਾਤਾਰ ਦਰਿਆ ਉਨਾ ਉਨਾ ਵਗਦਾ ਰਹੇ, ਜੇ ਉਨਾ ਉਨਾ ਵਗਦਾ ਰਹਿੰਦਾ ਆਪਦੀ ਉਹ ਛੱਡਦੇ ਰਹਿੰਦੇ ਤਾਂ ਐ ਨਹੀਂ ਹੋਣਾ ਸੀਗਾ?
ਨਹੀਂ, ਇਹ ਹੋਣਾ ਹੀ ਨਹੀਂ।
ਨੁਕਸਾਨ ਕਰ।
ਮਤਲਬ ਕਿ ਜਿਵੇਂ ਪਹਿਲਾਂ ਪਾਣੀ ਆਉਂਦਾ ਸੀ, 3-4 ਸਾਲ ਲੰਘ ਜਾਂਦੇ ਸੀ।
ਹਾਂ।
ਹੁਣ ਜਦੋਂ ਦਾ ਸੈਂਟਰ ਸਰਕਾਰ ਦੇ ਅੰਦਰ ਗਿਆ ਵਾ, ਦੂਜੇ ਸਾਲ ਦਾ ਇੱਕ ਸਾਲ ਮਗਰ ਪਿਆ ਅਤੇ ਫਿਰ ਪਾਣੀ ਆ ਗਿਆ।
ਹੂੰ ਹਾਂ
23 'ਚ ਵੀ ਸਾਡੀ ਉਹ ਪੈਲੀ 'ਚ ਪਾੜ ਪੈ ਗਿਆ ਸੀ, 3-4 ਲੱਖ ਰੁਪਈਆ ਉੱਥੇ ਲਾਇਆ, ਅਤੇ ਅਜੇ ਹੁਣ ਪਾਣੀ ਅਜੇ ਪੈਲੀ ਨੰਗੀ ਨਹੀਂ ਹੋਈ ਇੱਧਰ ਜਿਹੜੀ ਪਿੰਡ ਵਾਲੀ ਆ, ਅਤੇ ਅਜੇ ਪਤਾ ਨਹੀਂ ਲੱਗਣ ਦਾ ਕੀ ਹੋਣਾ ਕੀ ਨਹੀਂ।
ਹਾਂ
ਅਤੇ ਹੈਗੀ ਤਾਂ ਸੈਂਟਰ ਸਰਕਾਰ, ਮਤਲਬ ਕਿ ਜਿਹੜਾ ਜਿਵੇਂ ਡੈਮ ਆ ਆਉਂਦਾ ਤਾਂ ਪੰਜਾਬ ਨੂੰ ਪਾਣੀ ਆ, ਬਿਜਲੀ ਹੋਰ ਕਿਸੇ ਰਾਜਾਂ ਨੂੰ ਦੇ ਦਿੰਦਾ ਆ।
ਹੂੰ
ਅਤੇ ਜਾਂ ਤਾਂ ਉਹਦਾ ਫਾਇਦਾ ਵੀ ਆਪਾਂ ਨੂੰ ਹੋਵੇ, ਜਾਂ ਵੀ ਸਾਡੇ 'ਤੇ ਪਾਣੀ ਸਾਨੂੰ ਰੋਕ ਕੇ ਸਾਨੂੰ ਤਾਂ ਡੁੱਬਣ ਦਾ ਆ, ਜਾਂ ਤਾਂ ਸਾਡਾ ਜਾਂ ਬਿਜਲੀ ਹੋਰ ਕਿਸੇ ਰਾਜ ਨੂੰ ਦੇ ਕੇ ਵੇਚ ਕੇ ਪੰਜਾਬ 'ਚ ਪੈਸਾ ਆਉਂਦਾ।
ਹੂੰ। ਤੁਸੀਂ 23 ਚ ਵੀ ਦੇਖਿਆ ਹੋਣਾ ਇਹ, ਤੁਸੀਂ ਹੁਣ ਵੀ ਦੇਖਿਆ, ਤੁਸੀਂ ਨਾਲ ਸਟੱਡੀ ਵੀ ਕਰਦੇ ਹੋ, ਤੁਹਾਡੇ ਨਾਲ ਬਹੁਤ ਸਾਰੇ ਬੱਚੇ ਹੋਣਗੇ, ਉਹ ਇਹ ਇਲਾਕੇ 'ਚੋਂ ਬੱਚੇ ਵੀ ਆਉਂਦੇ ਹੋਣਗੇ ਜਿੱਥੇ ਨਹੀਂ ਦਰਿਆ ਦੀ ਮਾਰ ਹੋਊ ਜਾਂ ਐ ਹੜ੍ਹਾਂ ਦੀ ਮਾਰ ਨਹੀਂ, ਉੱਥੇ ਕੀ ਮਤਲਬ ਡਿਸਕਸ਼ਨ ਹੁੰਦਾ, ਕੀ ਤੁਸੀਂ ਮਨ ਦੇ ਵਿੱਚ ਸੋਚਦੇ ਹੋ, ਕਿਉਂਕਿ ਪਿਤਾ ਪੁਰਖੀ ਇਹ ਵੀ ਕਿੱਤਾ ਹੈਗਾ ਆਪਣਾ, ਤੇ ਉਹ ਤੁਹਾਡੇ ਦਿਮਾਗ ਤੇ ਕੀ ਰਹਿੰਦਾ ਹੈਗਾ?
ਹਾਂਜੀ ਹਾਂਜੀ, ਬਹੁਤ ਸਾਰੇ ਜਿਹੜੇ ਮੇਰੇ ਨਾਲ ਬੱਚੇ ਪੜ੍ਹਦੇ ਆ ਉਹਨਾਂ ਨੂੰ ਤਾਂ ਇਹ ਲੱਗਦਾ ਕਿ ਪਾਣੀ ਆ ਗਿਆ ਤੇ ਚਲੋ ਫਿਰ ਲਹਿ ਜੂਗਾ, ਪਰ ਜਿਹੜਾ ਅਸੀਂ ਪਿੱਛੇ ਜਾ ਰਹੇ ਹਾਂ 10 ਸਾਲ, ਹੁਣ 10 ਕਿੱਲੇ 20 ਕਿੱਲੇ ਆ, 20 ਕਿੱਲਿਆਂ ਦੀ ਫਸਲ ਕਿੰਨੀ ਹੋਣੀ ਆ?
ਹਾਂ।
ਅਸੀਂ ਹੋਰ ਖਰਚੇ ਕਰਨੇ ਆ ਜਾਂ ਕੋਈ ਵਿਆਹ ਸ਼ਾਦੀ ਆ। ਹੁਣ ਚਲੋ ਪਾਣੀ ਲਹਿ ਜੂਗਾ, ਜਿਹੜੀ ਜ਼ਮੀਨ ਖਰਾਬ ਹੋ ਗਈ ਆ, ਰੇਤਾ ਚੜ੍ਹ ਗਈ ਆ, ਪਿਛਲੀ ਵਾਰ ਰੇਤਾ ਕੱਢੀ ਸੀ, ਉਹ ਜਿੰਨੇ ਕਿਰਾਏ ਟਰੈਕਟਰ ਖਾਲੀ ਨਹੀਂ ਤੁਰਦਾ, ਖਾਲੀ ਨਹੀਂ ਟਰੈਕਟਰ ਤੁਰਦਾ ਉਹਦੇ ਵਿੱਚ। ਅਤੇ ਰੇਤਾ ਆਪਾਂ ਪੰਜਾਬ ਸਰਕਾਰ ਨੇ ਹੋਰ ਕਹਿ ਤਾ ਕਿ 1.5 ਮਹੀਨੇ ਵਿੱਚ ਤੁਸੀਂ ਰੇਤਾ ਕੱਢ ਲਓ, ਮਹੀਨਾ ਦੇ ਅਜੇ ਪਾਣੀ ਲਹਿਣ 'ਤੇ ਲੱਗ ਜਾਣਾ ਅਤੇ ਸੁੱਕਣ 'ਤੇ ਖਾਲੀ ਟਰੈਕਟਰ ਨਹੀਂ ਤੁਰਨਾ ਇੱਥੇ, ਅਤੇ ਉਹ ਕੱਢ ਕਿੱਥੋਂ ਲਵਾਂਗੇ?
ਹੂੰ ਹੂੰ। ਹੁਣ ਜਿਹੜਾ ਬਾਈ ਜੀ ਇੱਕ ਮੈਨੂੰ ਇਹ ਦੱਸੋ ਸਾਰੇ ਭਰਾ ਵੀ ਜਿਹੜਾ ਹੁਣ ਸਰਕਾਰ ਨੇ ਕਿਹਾ ਵੀ ਦਸੰਬਰ ਤੱਕ ਜਾਂ ਜਿਹੜੀ ਉਹ ਵੀ ਜਿਹਦਾ ਖੇਤ ਉਹਦੀ ਰੇਤ, ਉਹ ਕਿਵੇਂ ਹੋ, ਉਹਦੇ ਨਾਲ ਤੁਸੀਂ ਸਹਿਮਤ ਹੋਗੇ? ਉਹ ਸਿਰਫ ਉਹ ਵੀ ਏਦਾਂ ਹੀ ਰਹੂਗਾ?
ਨਹੀਂ ਜੀ, ਉਹਦਾ ਐਂ ਗੱਲ ਆ ਕਿ ਇਹ ਕੋਰੀ ਰੇਤਾ ਥੋੜ੍ਹੀ ਆ, ਇਹਦੇ ਵਿੱਚ ਮਿੱਟੀ ਨਾਲ ਨਾਲ ਕੇ ਭਾਲ ਆ, ਇਹ ਵਿਕਣੀ ਥੋੜ੍ਹਾ ਹੈ।
ਹਾਂ ਹਾਂ।
ਅਤੇ ਅਜੇ ਮਹੀਨਾ ਦੇ ਪਾਣੀ ਸੁੱਕਣ 'ਤੇ ਲੱਗ ਜਾਣਾ ਅਤੇ ਮਹੀਨਾ ਟਰੈਕਟਰ ਖਾਲੀ ਨਹੀਂ ਤੁਰਦਾ, ਅਤੇ ਉੱਥੋਂ
ਹੂੰ
ਉਹਨੇ ਚਿਰ ਨੂੰ ਦਸੰਬਰ ਲੰਘ
ਟਰਾਲਾ ਕਿੱਥੋਂ ਲੱਦ ਕੇ ਇੱਥੇ ਆ ਜਾਊਗਾ, ਦੱਸੋ ਮੈਨੂੰ?
ਹਾਂਜੀ।
ਅਤੇ ਨਾਲੇ
ਨਹੀਂ ਜੀ, ਰਾਹ ਖਰਾਬ ਹੋਏ ਪਏ, ਨਹੀਂ ਆਉਣਾ ਹੀ ਨਹੀਂ।
ਹੂੰ
ਨਾਲੇ ਜਿਹੜੇ ਤੁਸੀਂ ਮੁਆਵਜ਼ੇ ਦੀ
ਕਈਆਂ ਨਾਲ ਥੋੜ੍ਹਾ ਲੱਦਿਆ ਜਾਣਾ ਟਰਾਲੇ, ਕਿੱਥੋਂ ਕਈਆਂ ਨਾਲ ਕੋਈ ਕੱਢ ਲੂਗਾ ਮਿੱਟੀ, JCB ਹੋਊਗਾ ਕਿਸੇ ਦੇ ਪੱਲੇ ਕੁਝ ਹੋਊਗਾ, ਤੇਲ ਹੋਊਗਾ, ਪੈਸਾ ਹੋਊਗਾ ਅਤੇ ਉਹ ਕੱਢੂਗਾ।
ਹਾਂ ਹਾਂ ਹਾਂ।
ਜੇ ਰਾਹ 'ਤੇ ਆਹ ਦੇਖ ਹੀ ਰਹੇ ਹੋ, ਆਹ ਇੱਥੋਂ ਕੌਣ ਲੰਘ ਜੂਗਾ? ਇੱਥੋਂ ਪਹਿਲਾਂ ਰਾਹ ਜਾਂਦਾ ਸੀ,
ਖਾਲੀ ਨਹੀਂ ਲੰਘਿਆ ਜਾਂਦਾ,
ਹੂੰ ਹਾਂ।
ਇੱਥੋਂ ਖਾਲੀ ਟਰੈਕਟਰ ਨਹੀਂ ਲੰਘਣਾ।
ਨਾਲੇ ਜਿਹੜੇ ਤੁਸੀਂ ਮੁਆਵਜ਼ੇ ਦੀ ਗੱਲ ਕੀਤੀ,
ਬੰਦੇ ਤੋਂ ਨਹੀਂ ਲੰਘਿਆ ਜਾਂਦਾ ਖਾਲੀ।
ਹਾਂਜੀ।
ਜਿਹੜੀ ਮੁਆਵਜ਼ੇ ਦੀ ਗੱਲ 23 ਵਾਲੀ ਦੀ ਕੀਤੀ ਨਾ, ਜਿਹੜਾ ਮੇਰਾ ਰਕਬਾ ਹੈਗਾ ਵਾ ਰਾਮ ਸਿੰਘ ਵਾਲੇ ਜੀ ਕੁਛ, ਸਾਡੇ ਪਿੰਡ ਦੇ 7-8 ਘਰ ਉਹਨਾਂ ਦਾ, ਇੱਕ ਉਹਨਾਂ ਦਾ ਰਕਬਾ ਮੁੱਠਿਆਂ ਵਾਲੇ ਵਿੱਚ, ਉਹ 6800 ਰੁਪਈਆ ਵੀ ਨਹੀਂ।
ਹਾਂ ਠੀਕ ਹੈ।
ਉੱਥੇ ਸੁਨੀਲ ਦੱਤ ਪਟਵਾਰੀ ਸੀ, ਉਹਦੇ ਕੋਲ ਅਸੀਂ ਜਾਂਦੇ ਰਹੇ, ਉਹਨੇ ਸਾਡੇ ਤੋਂ ਘੋਸ਼ਣਾ ਪੱਤਰ ਵੀ ਲਿਖਾਏ, ਐਫੀਡੇਵਿਟ ਲਿਖਾਏ, ਲਿਖਵਾ ਕੇ ਸਾਨੂੰ ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਜੀ।
ਹਾਂ ਹਾਂ, ਕੁਛ ਨਹੀਂ ਦਿੱਤਾ,
ਉਹ 6800 ਜਿਹੜਾ ਸੈਂਟਰ ਵਾਲਾ ਉਹ ਵੀ ਸਾਨੂੰ ਨਹੀਂ ਮਿਲਿਆ।
ਨਹੀਂ ਮਿਲਿਆ,
7-8 ਘਰ ਰਾਦਲ ਕੇ ਆਂਦੇ, ਰਾਮ ਸਿੰਘ ਵਾਲਾ ਮੁੱਠਿਆਂ ਵਾਲੇ ਦੇ ਘਰ ਵੀ ਕੁਛ, ਸਾਰਿਆਂ ਨੂੰ ਨਹੀਂ ਮਿਲਿਆ।
ਸਾਰਿਆਂ ਨੂੰ ਨਹੀਂ ਮਿਲਿਆ।
ਮੈਨੂੰ ਤਾਂ ਨਹੀਂ ਮਿਲਿਆ, 8 ਕਿੱਲੇ ਜ਼ਮੀਨ ਹੈ ਮੇਰੀ।
ਤੇ ਤੇ ਜਿਹੜਾ ਰੇਤ ਵਾਲਾ ਗਾ, ਇਹਦੇ ਨਾਲ ਤੁਸੀਂ ਸਹਿਮਤ ਹੋ ਵੀ ਉਹ ਜਿਹਦਾ ਖੇਤ ਉਹਦੀ ਰੇਤ, ਇਹ ਕੀ?
ਨਹੀਂ, ਇਹ ਨਿਕਲਣੀ ਨਹੀਂ ਕਿਸੇ ਤੋਂ, ਨਾ ਐਡੇ ਟਰੈਕਟਰ ਹੀ ਹੈਗੇ ਸਾਡੇ ਕੋਲੇ, ਨਾ ਇੰਨਾ ਸਾਧਨ ਹੀ ਹੈਗਾ।
ਹਾਂ, ਜੇ ਨਿਕਲੂ ਵੀ ਤਾਂ ਵਿਕਦੀ ਉਵੇਂ ਨਹੀਂ, ਵੀ ਵਿਕਦੀ ਨਹੀਂ।
ਉਹ ਕੀ ਤਾਂ ਹੁਣ ਹਾਂ ਵਿਕਦੀ ਨਹੀਂ, ਨਾ ਰਾਹ ਖੜਾ ਹੀ ਨਹੀਂ ਕੋਈ ਹੈਗਾ।
ਹਾਂ ਹਾਂ
ਅਸੀਂ ਤਾਂ ਪੈਲੀਆਂ ਨੂੰ ਵੇਖਣ ਜਾਂਦੇ ਤੇ ਉਹ ਨਹੀਂ ਲੰਘਿਆ ਜਾਂਦਾ ਵੀ ਕੀ ਹੋਇਆ ਤੇ ਕੀ ਨਹੀਂ।
ਜੀ ਜੀ
ਹਾਂਜੀ, ਤੇ ਰੇਤ ਆ ਕਿੱਥੋਂ ਵਿਕਣੀ ਸਾਡੇ ਤੋਂ?
ਜੀ ਜੀ। ਬੇਟਾ ਤੁਹਾਡਾ ਕਿੰਨਾ ਵਾਹਣ ਆ?
ਹਾਂਜੀ
ਸਾਡਾ 6 ਕਿੱਲੇ ਵਾਹਣ ਹੈ।
6 ਕਿੱਲੇ ਵਾਹਣ।
ਹਾਂਜੀ।
ਤੇ ਸਾਰੇ ਚ ਰੇਤ ਆ ਹੁਣ?
ਹਾਂ, ਸਾਰੇ 'ਚ ਹੀ ਰੇਤ ਆ।
ਤੁਸੀਂ ਫਿਰ ਕੀ ਕਹਿਣੇ ਹੋ, ਕੀ ਸਰਕਾਰਾਂ ਦਾ ਲੱਗਦਾ ਤੁਹਾਨੂੰ ਕੋਈ ਭਵਿੱਖ ਦੇ ਵਿੱਚ ਕੋਈ ਆਸ ਦੀ ਕਿਰਨ, ਕੋਈ ਉਮੀਦ ਲੱਗਦੀ ਹੈ ਕੋਈ?
ਨਹੀਂ ਜੀ, ਇਹ ਤੇ ਹੁਣ ਰੇਤਾ ਪੈ ਕੇ ਸਾਰੀਆਂ ਜ਼ਮੀਨਾਂ ਜਿਹੜੀਆਂ ਖਰਾਬ ਹੋ ਗਈਆਂ ਅਤੇ ਅੱਗੇ ਹੁਣ ਨਹੀਂ ਫਸਲ ਨਹੀਂ ਕੋਈ ਬੀਜ ਸਕਦੇ ਇਹਦੇ 'ਚ ਅਤੇ ਇਹਦੇ 'ਚ ਕੋਈ ਨਹੀਂ ਘਰ।
ਹਾਂ ਹਾਂ, ਕੋਈ ਲੱਗਦਾ ਕੋਈ ਮਦਦ ਕਰੂਗਾ, ਮਤਲਬ ਸਰਕਾਰ ਵਾਲੇ ਪਾਸੋਂ ਕੋਈ ਮਦਦ ਹੋਊਗੀ?
ਨਹੀਂ ਜੀ, ਸਰਕਾਰ ਵੱਲੋਂ ਤਾਂ ਹੁਣ ਤੱਕ ਤਾਂ ਨਹੀਂ ਕੋਈ ਮਦਦ ਆਈ।
ਹੂੰ
ਅੱਗੇ ਤਾਂ ਹੁਣ ਵੇਖੋ ਕੀ ਕਰਦੇ।
ਹੂੰ ਜੀ
ਹਾਂ।
ਵੀਰ ਜੀ, ਜਿਵੇਂ ਸਾਡੇ ਬੱਚੇ ਪੜ੍ਹਦੇ ਆ, ਉਹਨਾਂ ਦੀਆਂ ਫੀਸਾਂ ਮਾਫ ਹੋ ਜਾਣ ਜਿਨ੍ਹਾਂ ਦੀ ਇੱਧਰ ਜ਼ਮੀਨਾਂ, ਜਾਂ ਹੁਣ ਕਰਜ਼ੇ ਮਾਫ ਹੋ ਜਾਣ ਜਿਹੜੇ ਕੋਈ ਸ਼ਿਕਾਇਤੀਆਂ ਸਾਡੀਆਂ ਜਾਂ ਉਸ ਤਰ੍ਹਾਂ ਵੀ ਕਿਸੇ ਦੀਆਂ ਲਿਮਟਾਂ ਲੁਮਟਾਂ, ਤੇ ਜਾਂ ਬੱਚਿਆਂ ਨੂੰ ਫਿਰ ਨੌਕਰੀ ਦੇ ਸਾਡਿਆਂ ਨੂੰ ਦੇ ਦੇਣ ਜਿਨ੍ਹਾਂ ਦੀਆਂ ਇੱਧਰ ਜ਼ਮੀਨਾਂ।
ਜੀ ਹਾਂ ਹਾਂ ਹੂੰ ਹੂੰ ਹੂੰ
ਕਿਉਂ ਬੱਚਿਆਂ ਤੋਂ ਅਸੀਂ ਤਾਂ ਹੁਣ ਵਕਤ ਹੀ ਕਰ ਲਿਆ, ਬੱਚਿਆਂ ਤੋਂ ਨਹੀਂ ਗਾਂਹ ਹੋਣਾ।
ਹੂੰ ਹੂੰ
ਅਸੀਂ ਤਾਂ ਕਦੀ ਰੇਤਾ ਕੱਢ ਲਈ, ਫੇਰ ਪੈ ਗਈ, ਰੇਤਾ ਕੱਢ ਲਈ ਟਰੈਕਟਰ ਵਾਲੇ।
ਸਹੀ, ਠੀਕ ਠੀਕ ਹੈਗਾ।
ਹੁਣ ਬੱਚੇ ਪੜ੍ਹਨ ਲਿਖਣ ਡਏ ਆ, ਉਹਨਾਂ ਤੋਂ ਨਹੀਂ ਇਹ ਕੰਮ ਹੋਣਾ। ਉਹ ਜਿਨ੍ਹਾਂ ਦੀਆਂ ਜ਼ਮੀਨਾਂ ਇੱਧਰ ਆ, ਉਹਨਾਂ ਨੂੰ ਨੌਕਰੀਆਂ ਬੱਚਿਆਂ ਨੂੰ ਦਿੱਤੀਆਂ ਜਾਣ।
ਹੂੰ ਜੀ ਜੀ
ਹੱਥ ਜੋੜ ਕੇ ਬੇਨਤੀ ਸਰਕਾਰ ਗਾੜੀ, ਇਹ ਕਰ ਵੀ ਸਕਦੇ ਆ ਸਾਰਾ ਕੁਛ।
ਜੀ। ਸੋ ਹੂੰ
ਜਿਨ੍ਹਾਂ ਦੇ ਇੱਧਰ ਰਕਬੇ ਆ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਜੀ ਹਾਂਜੀ
ਲਿਮਟਾਂ ਵੀ ਨਹੀਂ ਬੰਨ੍ਹਦੇ ਜੀ, ਬੈਂਕਾਂ ਵਾਲੇ ਤਾਂ ਲਿਮਟ ਵੀ ਨਹੀਂ ਬੰਨ੍ਹਦੇ, ਇੱਧਰ ਬੰਨੋ ਇੱਧਰ ਪੈਲੀ ਦੇ ਤੇ ਉਹ ਨਹੀਂ
ਹਾਂਜੀ।
ਹਾਂ
ਪੈਸੇ ਦਿੰਦੇ। ਆੜ੍ਹਤੀਆ ਤੁਹਾਨੂੰ ਪਤਾ ਫਸਲ ਮਰ ਗਈ ਆ, ਕਿੰਨੇ ਦੇਣੇ, ਤੇ ਲਿਮਟ ਵੀ ਨਹੀਂ ਕੋਈ ਬੰਨ੍ਹਦਾ ਆ।
ਹੂੰ
ਜਿੰਨੀਆਂ ਕੋਟ ਵੱਡੇ ਬੈਂਕਾਂ ਨਹੀਂ ਬੰਨ੍ਹਦੇ ਉਹ ਲਿਮਟਾਂ।
ਹੂੰ
ਸਰ ਮੈਨੇਜਰ ਆਪ ਆਣ ਕੇ ਪਹਿਲੋਂ ਪੈਲੀ ਵੇਖ ਕੇ ਜਾਂਦਾ, ਜਦੋਂ ਦਰਿਆ ਦਾ ਨਾਂ ਲੈਂਦਾ ਉਹ ਭੱਜ ਹੀ ਜਾਂਦਾ ਵਾਪਸ।
ਪਹਿਲਾਂ ਪੁੱਛਦੇ ਤੁਹਾਡੀ ਪੈਲੀ ਇੱਧਰ ਆ,
ਲਿਮਟ ਸਾਨੂੰ ਕਿੰਨੇ ਬੰਨ ਕੇ ਦੇਣੀ ਹੁਣ।
ਪਹਿਲਾਂ ਪੁੱਛਦੇ ਕਿ ਪੈਲੀ ਕਿੱਧਰ ਆ, ਬੰਨੋ ਇੱਧਰ ਆ ਗਏ ਉੱਧਰ ਆ, ਫਿਰ ਗੱਲ ਕਰਦੇ ਆ।
ਹੂੰ ਜੀ ਜੀ। ਸੋ ਅਸੀਂ ਇਹ ਰਾਦਲਕੇ ਪਿੰਡ ਤੋਂ ਰਿਪੋਰਟ ਦਿਖਾਈ। ਸੋ ਇੱਕ ਵੱਡੀ ਰਿਪੋਰਟ ਆ, ਪੂਰੀ ਜ਼ਮੀਨੀ ਹਕੀਕਤ ਆ ਇਹ, ਜਿਸ ਦੇ ਵਿੱਚ ਅਸੀਂ ਦੱਸਿਆ ਹੈਗਾ ਵੀ ਪੱਟੀ ਹਲਕੇ ਦੇ ਇਹ ਪਿੰਡ ਰਾਦਲਕੇ 450 ਕਿੱਲਾ, ਕੇਵਲ ਇਹੀ ਪਿੰਡ ਨਹੀਂ, ਹੋਰ ਵੀ ਇਹਦੇ ਨਾਲ ਲੱਗਦੇ ਪਿੰਡ ਪੱਟੀ ਹਲਕੇ ਦੇ ਜਿੰਨੇ ਕੁ ਪਿੰਡ ਦਰਿਆ ਦੇ ਨਾਲ ਆ, ਸਾਰਿਆਂ ਦੀ ਜ਼ਮੀਨ ਆ ਜਿਹੜੀ ਉਹ ਤਬਾਹ ਹੋ ਚੁੱਕੀ ਆ। ਤੇ ਇਹਨਾਂ ਨੂੰ ਕੀ ਮਿਲ ਰਿਹਾ, ਖਾਸ ਕਰਕੇ ਜਿਹੜੀ ਸਾਡੀ ਗੱਲਬਾਤ ਆ ਉਹ ਇਹਦੇ ਉੱਤੇ, ਜਿਹਦਾ ਖੇਤ ਉਹਦੀ ਰੇਤ, ਤੇ ਉਹ ਵੀ ਰੇਤ ਕੀ ਵਿਕੂਗੀ? ਤਾਂ ਪਹਿਲਾ ਸਵਾਲ ਇਹੀ ਹੈ, ਕਿਵੇਂ ਇਹ ਵਿਚਾਰੇ ਰੇਤ ਕੱਢ ਸਕਣਗੇ? ਕੀ ਇਹ ਇੰਨੇ ਉਹ ਹੈਗੇ ਆ ਇਹਨਾਂ ਕੋਲੇ ਪੈਸੇ, ਕਿਉਂਕਿ ਇਹ ਤਾਂ ਕੱਖੋਂ ਹੌਲੇ ਹੋ ਗਏ। ਇਹਨਾਂ ਦੇ ਬੱਚਿਆਂ ਦੀਆਂ ਤੁਸੀਂ ਅੱਖਾਂ ਦੇਖੋ, ਬੱਚਿਆਂ ਦੀ ਅੱਖਾਂ ਦੇ ਵਿੱਚ ਜਿਹੜੀ ਆਸ ਉਮੀਦ ਦੀ ਕਿਰਨ ਆ, ਉਹ ਕਹਿੰਦੇ ਆ ਲੋਕਾਂ ਤੱਕ ਤਾਂ ਹੈਗੀ ਆ ਸਾਨੂੰ, ਪਰ ਸਰਕਾਰ ਤੱਕ ਨਹੀਂ। ਸੋ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਆ ਕੇ ਬਾਂਹ ਫੜੋ, ਇੱਥੇ ਅਫਸਰਸ਼ਾਹੀ ਭੇਜਣ, ਇਹਨਾਂ ਦਾ ਕੁਛ ਕੀਤਾ ਜਾਵੇ, ਇਹਨਾਂ ਦੇ ਬੰਨ ਮਜ਼ਬੂਤ ਕੀਤੇ ਜਾਣ। ਆਹ ਦੇਖ ਲਓ ਤੁਸੀਂ, ਜਿਹੜਾ ਬੰਨ ਸੀਗਾ 2023 ਦੇ ਵਿੱਚ, ਇਹ ਵੀ ਨਹੀਂ ਮਜ਼ਬੂਤ ਕੀਤਾ ਗਿਆ, ਤਾਂ ਹੋਰ ਕੀ ਹੋਊ। ਤੇ ਸਭ ਤੋਂ ਵੱਡਾ ਕਾਰਨ, ਜਿਹੜਾ ਕਾਰਨ ਪੰਜਾਬ ਨੂੰ ਖਾ ਰਿਹਾ ਹੈਗਾ, Mining। Mining ਕਰਕੇ ਹੀ ਆਹ ਵੀ ਪੱਟੀ ਹਲਕੇ ਦੇ ਪਿੰਡਾਂ ਦਾ ਵੱਡਾ ਨੁਕਸਾਨ ਹੋਇਆਗਾ। ਇਹ ਲੋਕ ਚੀਕ ਚੀਕ ਕੇ ਕਹਿ ਰਹੇ ਆ, ਪਰ ਸ਼ਾਇਦ ਇਹਨਾਂ ਲੋਕਾਂ ਦੀ ਆਵਾਜ਼ ਆ, ਜਿਹੜੀ ਗੂੰਜ ਆ, ਉਹ ਸਰਕਾਰ ਦੇ ਕੰਨਾਂ ਤੱਕ ਨਹੀਂ ਪਹੁੰਚ ਰਹੀ। ਹੋਰ ਵੀ ਪਿੰਡਾਂ ਦੇ ਅਸੀਂ ਲਗਾਤਾਰ ਦੌਰੇ ਕਰਾਂਗੇ, ਇਹ ਅੱਜ ਹੀ ਨਹੀਂ ਦੌਰੇ, ਇਹ ਲਗਾਤਾਰ ਜਾਰੀ ਰਹਿਣਗੇ ਤੇ ਅਸੀਂ ਸਥਿਤੀਆਂ ਦਾ ਪੂਰਾ ਤੁਹਾਨੂੰ ਜਿਹੜਾ ਨਿਚੋੜ ਆ ਉਹ ਦੱਸਾਂਗੇ ਵੀ ਕੀ ਕੁਝ ਹੋ ਰਿਹਾ, ਕੀ ਅਫਸਰ ਕਰ ਰਹੇ ਨੇ, ਕੀ ਸਰਕਾਰ ਕਰ ਰਹੀ ਹੈ ਤੇ ਲੋਕਲ ਲੋਕ ਕੀ ਕਰ ਰਹੇ ਨੇ। ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।